ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Rajnish Karkra, ABC News and Entertainment channel ਤੋਂ। ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਗੁਰਤੇਜ ਸਿੰਘ ਜੀ ਰਾਣਾ ਮਾਨ, ਜੋ ਕਿ ਕਾਂਗਰਸ ਦੇ ਸੀਨੀਅਰ ਆਗੂ ਨੇ। ਤੇ ਜੇ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਇਸ ਲੜੀ ਦੇ ਤਹਿਤ ਹੀ ਪਿਛਲੇ ਦਿਨੀਂ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਹੁੰਦੇ ਸੀ, ਉਹਨਾਂ ਵੱਲੋਂ ਨੇੜਲੇ ਪਿੰਡ ਮਹਿਰਾਜ ਵਿਖੇ ਇੱਕ ਜਿੱਤ ਰੈਲੀ ਕਰੀ ਗਈ ਸੀ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਵਿੱਚ ਕਾਫੀ ਗੱਲਾਂ ਉੱਡੀਆਂ ਸੀ, ਕੁਝ ਚੰਗੀਆਂ ਸੀ, ਕੁਝ ਮਾੜੀਆਂ ਸੀ। ਇਹੋ ਜਿਹੀਆਂ ਹੀ ਦਿਲਚਸਪ ਗੱਲਾਂ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ ਸੀਨੀਅਰ ਕਾਂਗਰਸੀ ਆਗੂ ਗੁਰਤੇਜ ਸਿੰਘ ਰਾਣਾ ਮਾਨ। ਰਾਣਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ABC ਦੇ ਨਿਊਜ਼ ਦੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਰਾਣਾ ਜੀ, ਜਿਹੜੀ ਕਾਂਗਰਸ ਪਾਰਟੀ ਹੈ, ਹੁਣ ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ ਤੇ ਉਧਰੋਂ ਨਵਜੋਤ ਸਿੰਘ ਸਿੱਧੂ ਆਪਣੀ ਅਲੱਗ ਤੋਂ ਪਾਰਟੀ ਟਾਈਪ ਗਤੀਵਿਧੀ ਕਰ ਰਿਹਾ ਹੈ। ਨਾ ਤਾਂ ਉਹ ਕਾਂਗਰਸ ਦੀ ਕਹਿ ਸਕਦੇ ਹੈ, ਨਾ ਉਹ ਇਹ ਕਹਿ ਸਕਦੇ ਵੀ ਕੋਈ ਆਦੇਸ਼ ਦਿੱਤੇ ਗਏ ਨੇ, ਉਹ ਤਾਂ ਆਪਣੇ ਅਲੱਗ ਤੋਂ ਹੀ ਕਰ ਰਿਹਾ। ਕੀ ਇਹਦੇ ਨਾਲ ਕਾਂਗਰਸ ਦੇ ਵਿੱਚ ਕੋਈ ਖਟਾਸ ਵਧੂਗੀ ਜਾਂ ਹੋਰ ਕਿਉਂ ਹੋ ਰਿਹਾ ਇਹ ਕੰਮ?
ਕਰਕਰਾ ਜੀ, ਗੱਲ ਇਹ ਹੈ, ਸਿੱਧੂ ਸਾਹਿਬ ਬਹੁਤ ਸਾਫ਼ ਸੁਥਰੀ ਛਵੀ ਵਾਲੇ ਨੇਤਾ ਨੇ ਤੇ ਕਾਂਗਰਸ ਦੀ ਸੀਨੀਅਰ ਲੀਡਰਾਂ ਨੂੰ ਵੀ ਪਤਾ ਹੈ ਵੀ ਸਿੱਧੂ ਸਾਹਿਬ ਤੋਂ ਬਗੈਰ ਕਾਂਗਰਸ ਦਾ ਗ੍ਰਾਫ ਠੀਕ ਨਹੀਂ ਆਉਣਾ ਇੱਥੇ ਪੰਜਾਬ 'ਚ। ਜੇ ਪੰਜਾਬ 'ਚ ਸਰਕਾਰ ਬਣਾਉਣੀ ਹੈ ਤਾਂ ਉਹ ਸਿੱਧੂ ਸਾਹਿਬ ਨੂੰ ਮੂਹਰੇ ਲਾਉਣਾ ਹੀ ਪੈਣਾ ਹੈ। ਨੰਬਰ 2 ਤੇ ਜੇ ਸਿੱਧੂ ਸਾਹਿਬ ਦਾ ਏਜੰਡਾ ਜਦੋਂ ਚੰਨੀ ਸਾਹਿਬ 3 ਮਹੀਨੇ ਲਈ ਚੀਫ ਮਿਨਿਸਟਰ ਬਣਾਇਆ, ਜੇ ਉਦੋਂ ਹੀ ਲਾਗੂ ਕੀਤਾ ਹੁੰਦਾ ਤਾਂ ਅੱਜ ਕਾਂਗਰਸ ਨੂੰ ਆਹ ਦਿਨ ਦੇਖਣੇ ਨਹੀਂ ਸੀ ਪੈਣੇ।
ਕਿਵੇਂ ਤੁਹਾਨੂੰ ਕੀ ਲੱਗਦਾ ਵੀ ਕਮੀ ਕਿੱਥੇ ਰਹਿ ਗਈ ਹੈ?
ਕਮੀ ਹਾਈ ਕਮਾਂਡ ਨੇ ਵੀ ਬਹੁਤਾ ਧਿਆਨ ਨਹੀਂ ਦਿੱਤਾ ਪੰਜਾਬ ਵੱਲ ਜੀ। ਸਿੱਧੂ ਸਾਹਿਬ ਜਾ ਕੇ ਵਾਰ-ਵਾਰ ਏਜੰਡਾ ਆਪਦਾ ਲੈ ਕੇ ਜਾਂਦੇ ਰਹੇ, ਉਹਨਾਂ ਕੋਲੇ ਵੀ ਜਾਂਦੇ ਰਹੇ, ਇੱਥੇ ਵੀ ਇਹਨਾਂ ਨੂੰ ਵੀ ਕਹਿੰਦੇ ਰਹੇ, ਚੰਨੀ ਸਾਹਿਬ ਨੂੰ ਵੀ ਕਹਿੰਦੇ ਰਹੇ। ਇਹ ਤਾਂ ਚਾਦਰਾਂ ਵਿਛਾ ਕੇ ਬੈਠ ਗਏ ਜੀ, ਪੈਸੇ ਇਕੱਠਾ ਕਰਨ ਲੱਗ ਗਏ।
ਇਹ ਹਾਈ ਕਮਾਂਡ ਦਾ ਰੋਲ ਕੋਈ ਜ਼ਿਆਦਾ ਵਧੀਆ ਨਹੀਂ ਲੱਗਿਆ, ਕਿਉਂਕਿ ਜਿਵੇਂ ਸੁਨੀਲ ਜਾਖੜ ਜੀ ਦਾ ਬਿਆਨ ਆਇਆ ਸੀ ਵੀ ਮੁੱਖ ਮੰਤਰੀ ਵਾਸਤੇ VOTING ਕਰਾਈ ਗਈ ਹੈ, ਉਹਨਾਂ ਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ ਸੀ, ਜਦਕਿ ਚਰਨਜੀਤ ਚੰਨੀ ਨੂੰ ਸਭ ਤੋਂ ਘੱਟ ਮਿਲੀਆਂ ਸੀ, ਫਿਰ ਵੀ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਘੋਸ਼ਿਤ ਕਰ ਦਿੱਤਾ ਸੀ।
ਦਰਅਸਲ ਨਾ ਜੀ, ਇਹਨਾਂ ਨੇ ਇੱਕੋ ਮੁੱਦਾ ਉਠਾ ਲਿਆ ਵੀ ਪੰਜਾਬ ਦੇ ਵਿੱਚ ਪੱਗ ਵਾਲੇ ਤੋਂ ਬਗੈਰ ਰਾਜਨੀਤੀ ਨਹੀਂ ਹੁੰਦੀ। ਇਸ ਕਰਕੇ ਜਾਖੜ ਸਾਹਿਬ ਵੀ ਜੇ ਚੀਫ ਮਿਨਿਸਟਰ ਬਣਦੇ, ਬਹੁਤ ਵਧੀਆ ਰਿਜ਼ਲਟ ਆਉਣਾ ਸੀ ਜੀ। ਗਲਤ ਕਰਿਆ ਇਹਨਾਂ ਨੇ। ਚੰਨੀ ਸਾਹਿਬ ਦਾ ਬਣਦਾ ਹੀ ਨਹੀਂ ਸੀ ਕੋਈ। ਜਦੋਂ ਐਮਐਲਏ ਸਾਰੇ ਜਾਖੜ ਸਾਹਿਬ ਨੂੰ ਕਹੀ ਜਾਂਦੇ ਸੀ ਤੇ ਫਿਰ ਚੰਨੀ ਸਾਹਿਬ ਨੂੰ ਬਣਾਉਣ ਦਾ ਮਤਲਬ ਕੀ? ਕਾਂਗਰਸ ਨੇ ਆਪਦਾ ਕਰਕੇ ਦੇਖਿਆ, ਉਹ ਫੇਲ ਹੋ ਗਏ ਜੀ ਉਸ ਮਿਸ਼ਨ 'ਚ।
ਤੇ ਹੁਣ ਕੀ ਕਿਆਸ ਲਾਈ ਜਾ ਰਿਹਾ ਵੀ ਕਾਂਗਰਸ ਪਾਰਟੀ ਦੇ ਵਿੱਚ ਕੌਣ ਅੱਗੇ ਆਵੇਗਾ, ਜਾਂ ਤੁਸੀਂ ਕੀ ਚਾਹੁੰਦੇ ਹੋ ਵੀ ਕੋਈ ਕਿਹਨੂੰ ਅੱਗੇ ਹੋ ਕੇ ਇਹਦੀ ਬਾਗਡੋਰ ਸਾਂਭਣੀ ਚਾਹੀਦੀ ਹੈ?
ਦੇਖੋ, ਪੰਜਾਬ ਦੇ ਹਰ ਹਰ ਇਨਸਾਨ ਪੰਜਾਬ ਦਾ ਜੋ ਪੰਜਾਬ ਨੂੰ ਪਿਆਰ ਕਰਦਾ ਹੈ, ਉਹਨਾਂ ਨੇ ਸਾਰਿਆਂ ਤੇ ਭਰੋਸਾ ਕਰਕੇ ਦੇਖ ਲਿਆ, ਭਗਵੰਤ ਮਾਨ ਤੇ ਵੀ ਕਰਕੇ ਦੇਖ ਲਿਆ। ਹੁਣ ਉਹਨਾਂ ਦੀ ਉਮੀਦ ਇੱਕੋ ਇੱਕ ਬਚੀ ਹੈ ਵੀ ਜੇ ਸਿੱਧੂ ਸਾਹਿਬ ਕੋਲੇ ਕਮਾਂਡ ਆਉਂਦੀ ਹੈ ਤਾਂ ਪੰਜਾਬ ਬਚ ਸਕਦਾ ਹੈ। ਨਹੀਂ ਤਾਂ ਤੁਸੀਂ ਦੇਖੀ ਜਾਂਦੇ ਹੋ, ਜਿਹੜੀਆਂ ਗੱਲਾਂ ਕਰਕੇ ਭਗਵੰਤ ਮਾਨ ਜੀ ਆਏ ਸੀ, ਉਹ ਇੱਕ ਵੀ ਗੱਲ ਤੇ ਖੜੇ ਨੇ? ਉਹੀ ਹੈਲੀਕਾਪਟਰਾਂ ਤੇ ਚੜੇ ਫਿਰਦੇ ਨੇ, ਉਹੀ ਸਾਰਾ ਐਡ, ਕਿੰਨੀ ਐਡ ਲਾਈ ਜਾ ਰਹੇ ਆ ਜੀ ਫਾਲਤੂ। ਹੁਣ ਮੁਰਗੀ ਖਾਨਾ ਖੋਲਣ ਦੀ ਕਿਉਂ ਨਹੀਂ ਗੱਲ ਕਰਦੇ? ਘਰ ਵਾਲੀ ਵੀ ਫੋਰਸ ਲਈ ਫਿਰਦੀ ਐ ਇੰਨੀ ਇੰਨੀ, 50-50 ਗੱਡੀਆਂ ਨਾਲ ਚੱਲਦੀਆਂ, ਆਪਦੇ ਨਾਲ 1200 ਬੰਦਾ ਚੱਲਦਾ ਹੈ। ਕਿੱਧਰ ਗਈਆਂ ਉਹ ਗੱਲਾਂ? ਇਹਨਾਂ ਦੀ ਸਾਫ ਸੁਥਰੀ ਜਿਹੜੀ ਕਹਿ ਰਹੇ ਸੀ, ਜਿਹੜੇ ਮੁੱਦੇ ਤੇ ਸੀ, ਇੱਕ ਵੀ ਮੁੱਦੇ ਤੇ ਉਹ ਪੂਰੇ ਨਹੀਂ ਉਤਰੇ ਜੀ।
ਫਿਰ ਕਾਂਗਰਸ ਪਾਰਟੀ ਇੱਕ ਮੰਚ ਤੇ ਇਕੱਠੀ ਹੋ ਕੇ ਵਿਰੋਧ ਕਿਉਂ ਨਹੀਂ ਕਰਦੀ? ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਕਹਿ ਰਹੇ ਆ ਵੀ ਕਾਂਗਰਸ ਪਾਰਟੀ ਨਾਲ ਰਲ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਰਲ ਕੇ ਲੋਕ ਸਭਾ ਚੋਣਾਂ 'ਚ modi ਨੂੰ ਘੇਰੂਗੀ, ਇੱਕ ਪਾਸੇ ਤੁਸੀਂ ਇੱਥੇ ਕਹਿ ਰਹੇ ਹੋ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਹੋ।
ਨਹੀਂ, ਪੰਜਾਬ 'ਚ ਤਾਂ ਇਸ ਵਕਤ ਗ੍ਰਾਫ ਆਮ ਆਦਮੀ ਦਾ ਬਿਲਕੁਲ ਡਾਊਨ ਹੈ। ਹਾਈ ਕਮਾਂਡ ਨੂੰ ਨਹੀਂ ਕਰਨਾ ਚਾਹੀਦਾ ਇਹਨਾਂ ਨਾਲ ਸਮਝੌਤਾ, ਕੋਈ ਫਰਕ ਨਹੀਂ ਪੈਂਦਾ ਇਹਨਾਂ ਨਾਲ। ਇਹਨਾਂ ਦੇ ਲੋਕ ਕੱਪੜੇ ਤੱਕ ਪਾੜਨਗੇ, ਤੁਸੀਂ ਦੇਖਦੇ ਜਾਇਓ। ਜਿਹੜੀਆਂ ਗੱਲਾਂ ਕਰਕੇ ਆਏ, ਕਿੱਥੇ ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ ਕਰਕੇ ਗਏ ਸੀ ਜੀ। ਇਹਨਾਂ ਕੋਲ ਇੱਕ ਗੱਲ ਦਾ ਜਵਾਬ ਹੈ ਨਹੀਂ।
ਨਹੀਂ, ਫਿਰ ਕਾਂਗਰਸ ਨੇ ਕਿ ਜੇ ਵਧੀਆ ਕੰਮ ਕਰਿਆ ਹੁੰਦਾ ਫਿਰ ਇਹ ਆਉਂਦੇ ਕਿਉਂ? ਫਿਰ ਆਪਦੇ ਵੇਲੇ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਗ੍ਰਾਫ ਤਾਂ ਉਦੋਂ ਕਾਂਗਰਸ ਨੇ ਵੀ ਬਹੁਤ ਆਪਦਾ ਸਿੱਟਿਆ।
ਨਹੀਂ, ਦੇਖੋ, ਗੱਲ ਇਹ ਸੀ, ਅਕਾਲੀ ਦਲ ਕਾਂਗਰਸ ਦੋਹਾਂ ਦੀਆਂ ਲੋਕਾਂ ਦੀਆਂ ਨਜ਼ਰਾਂ 'ਚ ਦੋਨੇ ਪਾਰਟੀਆਂ ਨੂੰ ਬਾਰ-ਬਾਰ ਦੇਖ ਲਿਆ ਸੀ ਇਹਨਾਂ ਨੂੰ। ਉਹ ਇੱਕ ਨਵਾਂ ਇਹ ਲੈ ਕੇ ਆਏ ਸੀ ਵੀ ਅਸੀਂ ਪੰਜਾਬ ਲਈ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਪਰ ਜਿਹੜਾ ਕਰਨਾ ਸੀ ਉਹਦੇ ਤਾਂ ਚੱਲੇ ਨਹੀਂ। ਉਹਨਾਂ ਦੀਆਂ ਲੀਹਾਂ ਤੇ ਇਹ ਚੱਲ ਪਏ, ਫਿਰ ਤੇ ਲੋਕ ਕਾਂਗਰਸ ਨੂੰ ਕਿਉਂ ਨਾ ਜਿਤਾ ਦਿੰਦੇ? ਜੇ ਉਹੀ ਕੁਝ ਕਰਨਾ ਸੀ ਇਹਨਾਂ ਨੇ ਤਾਂ ਉਹੀ ਲੀਡਰ ਹੈਗੇ ਆ। ਹੁਣ ਇਹਨਾਂ ਦੇ ਲੀਡਰ ਇਹੋ ਜਿਹੇ ਲੀਡਰ ਜਿਤਾਤੇ, ਜਿਹੜਾ ਐਮਐਲਏ ਬਣ ਗਿਆ ਉਹ ਐਮਸੀ ਨਹੀਂ ਜਿੱਤ ਸਕਦਾ ਜੀ। ਪਤਾ ਹੀ ਕੁਛ ਨਹੀਂ, ਅਫਸਰਸ਼ਾਹੀ ਮਨਮਾਨੀਆਂ ਕਰੀ ਜਾਂਦੀ ਹੈ। ਕਿੰਨਾ ਕ੍ਰਾਈਮ ਵੱਧ ਗਿਆ।
ਜਿਹੜੀ ਫਿਰ ਇਹ ਕਾਂਗਰਸ ਪਾਰਟੀ, ਹੁਣ ਤੁਸੀਂ ਕੀ ਕਾਂਗਰਸ ਪਾਰਟੀ ਦੇ ਨਾਲ ਹੋ ਜਾਂ ਨਵਜੋਤ ਸਿੰਘ ਸਿੱਧੂ ਦੇ ਨਾਲ?
ਅਸੀਂ ਪੰਜਾਬ ਦੇ ਨਾਲ ਹੈ। ਸਿੱਧੂ ਸਾਹਿਬ ਪੰਜਾਬ ਦੀ ਜਿੰਦ ਜਾਨ ਹੈ ਤੇ ਹਾਈ ਕਮਾਂਡ ਵੀ ਸਿੱਧੂ ਸਾਹਿਬ ਨੂੰ ਹੀ ਮੌਕਾ ਦੇਊਗੀ। ਇੱਕ ਵਾਰੀ ਦਾਅ ਖੇਡਣਾ ਚਾਹੀਦਾ ਸਿੱਧੂ ਸਾਹਿਬ ਤੇ। ਹੋਰ ਕੋਈ ਸਾਫ ਛਵੀ ਵਾਲਾ ਮੈਨੂੰ ਦਿਖਾ ਦਿਓ ਜੀ ਲੀਡਰ। ਰਾਜਾ ਵੜਿੰਗ ਜੀ ਹੈ, ਉਹ ਬਾਡੀਆਂ ਵਾਲੀ ਉਹਦੀ ਫਾਈਲ ਦਿਖਾ ਦਿੰਦਾ, ਫੇਰ ਚੁੱਪ। ਇਹਨਾਂ ਕੋਲ ਕੋਈ ਹੈ ਹੀ ਨਹੀਂ ਕੁਛ ਕਹਿਣ ਨੂੰ, ਬੋਲਣ ਨੂੰ। ਸਿੱਧੂ ਸਾਹਿਬ ਵਿਰੁੱਧ ਇਹਨਾਂ ਕੋਲੇ ਕੋਈ ਚੀਜ਼ ਨਹੀਂ ਵੀ ਆਹ ਕਹਿ ਦੇਣਾ, ਆਹ ਦਾਗ ਹੈ ਸਿੱਧੂ ਸਾਹਿਬ ਤੇ। 70 ਸਾਲ ਦੀ ਮੰਗ ਸੀ ਲੋਕਾਂ ਦੀ, ਕਰਤਾਰਪੁਰ ਸਾਹਿਬ ਦਾ ਰਸਤਾ ਖੋਲ੍ਹਤਾ। ਇਹ ਤਾਂ ਕਹਿੰਦੇ ਸੀ ਹੋ ਹੀ ਨਹੀਂ ਸਕਦਾ। ਬੀਬੀ ਹਰਸਿਮਰਤ ਕਹਿੰਦੀ ਸੀ ਇਹ ਤਾਂ ਹੋ ਹੀ ਨਹੀਂ ਸਕਦਾ ਜੀ। ਜਦੋਂ ਹੋ ਗਿਆ ਫਿਰ ਸਾਰੇ ਜਾਣੇ ਜਾ ਕੇ ਮੂਹਰੇ ਬਹਿ ਗਏ।
ਇਹ ਫਿਰ ਨਵਜੋਤ ਸਿੰਘ ਸਿੱਧੂ ਜਦ ਤਾਂ ਉਹ ਕਿਉਂ ਨਹੀਂ ਕਨਵਿੰਸ ਕਰ ਸਕਦਾ ਵੀ ਹਾਈ ਕਮਾਂਡ ਨੂੰ ਵੀ ਉਹਨਾਂ ਨੂੰ ਅੱਗੇ ਕਰਿਆ ਜਾਵੇ? ਕਿਉਂ ਹਾਈ ਕਮਾਂਡ ਉਹਨਾਂ ਤੋਂ ਕਰ ਕਰ ਅੱਖਾਂ ਫੇਰ ਰਹੀ ਹੈ ਆਪਣੀਆਂ?
ਨਹੀਂ, ਅੱਖਾਂ ਨਹੀਂ ਫੇਰਦੀਆਂ ਜੀ। ਹੁਣ ਕੁਛ ਅੰਦਰਲੀਆਂ ਗੱਲਾਂ ਹੈ, ਉਹਨਾਂ ਨੇ ਸਿੱਧੂ ਸਾਹਿਬ ਨੂੰ ਥਾਪੀ ਦੇ ਕੇ ਤੋਰਿਆ ਹੋਇਆ ਹੈ। ਜਿਹੜੀ ਰੈਲੀ ਕਰਕੇ ਗਏ ਆ, ਉਹ ਐਵੇਂ ਥੋੜਾ ਹਾਈ ਕਮਾਂਡ ਦੇ ਆਦੇਸ਼ ਤੋਂ ਬਗੈਰ ਹੋ ਜਾਂਦਾ ਸਾਰਾ ਕੁਝ ਜੀ।
ਹਾਈ ਕਮਾਂਡ ਫਿਰ ਖੁੱਲ ਕੇ ਕਿਉਂ ਨਹੀਂ ਕਹਿੰਦੀ ਵੀ ਖੁੱਲ ਕੇ, ਜਾਂ ਦੂਜਿਆਂ ਨੂੰ ਕਿਉਂ ਨਹੀਂ ਕਹਿੰਦੀ ਵੀ ਜਿਵੇਂ ਉਹ ਕਹਿੰਦੇ ਉਵੇਂ ਨਾਲ ਚੱਲੋ?
ਹਾਂ, ਕਹਿਣਾ ਬਣਦਾ ਜੀ ਉਹਨਾਂ ਦਾ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ। ਜੇ ਸਰਕਾਰ ਬਣਾਉਣੀ ਹੈ ਤਾਂ ਸਾਰਿਆਂ ਨੂੰ ਆਉਣਾ ਚਾਹੀਦਾ ਇੱਕ ਮੰਚ ਤੇ।
ਹੁਣ ਰੈਲੀ ਦਾ ਤੁਸੀਂ ਦੇਖੋ ਵੀ ਪੂਰਾ ਡਟ ਕੇ ਵਿਰੋਧ ਕੀਤਾ ਗਿਆ।
ਹਾਂ, ਡਟ ਕੇ ਵਿਰੋਧ ਕੀਤਾ ਗਿਆ ਜੀ। ਇਹਨਾਂ ਨੇ ਬੰਦੇ ਵੀ ਰੋਕੇ ਜੀ, ਇਹਨਾਂ ਨੇ ਹਰ ਤਰ੍ਹਾਂ ਦੀ ਪੂਰੀ ਰੋਕਣ ਦੀ ਕੋਸ਼ਿਸ਼ ਕੀਤੀ।
ਬੰਦੇ ਤਾਂ ਰੋਕੇ, ਜਦੋਂ ਤੋਂ ਬੰਦੇ ਤੁਸੀਂ ਉਹ ਲੀਡਰ ਨੇ ਆਪਦੇ ਹਲਕਿਆਂ ਦੇ, ਤੁਸੀਂ ਉਹਨਾਂ ਨੂੰ ਨਾ ਬੁਲਾਓਗੇ ਤਾਂ ਉਹ ਰੋਕਣਗੇ। ਫਿਰ ਜੇ ਉਹ ਕਾਂਗਰਸ ਦੀ ਰੈਲੀ ਸੀ ਤਾਂ ਉਹਨਾਂ ਨੂੰ ਬੁਲਾਉਣਾ ਚਾਹੀਦਾ ਸੀ।
ਨਹੀਂ, ਉਹ ਜਿਹੜੀ ਰੈਲੀ ਸੀ ਜਿੱਤੇਗਾ ਪੰਜਾਬ ਦੇ ਨਾਂ ਤੇ ਰੈਲੀ ਰੱਖੀ ਸੀ, ਉਹ ਸਿੱਧੂ ਸਾਹਿਬ ਦਾ ਜਿਹੜਾ ਪਿਛੋਕੜ ਹੈ ਉਹ ਮਹਾਰਾਜ ਨਾਲ ਆ ਕੇ ਜੁੜਦਾ ਜੀ। ਇਹ ਉਹਨਾਂ ਦਾ ਪਿੰਡ ਲਾ ਲਓ, ਪੁਰਾਣਾ ਕਲਚਰ ਲਾ ਲਓ, ਸਿੱਧੂ ਸਾਹਿਬ ਉੱਥੇ ਮੱਥਾ ਟੇਕਣ ਵੀ ਆਏ ਆ ਉਹਦੇ।
ਜਦੋਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਜਾ ਸਕਦਾ ਤਾਂ ਹਲਕੇ ਦੇ ਲੀਡਰਾਂ ਨੂੰ ਵੀ ਬੁਲਾਇਆ ਜਾ ਸਕਦਾ ਸੀ।
ਨਹੀਂ ਨਹੀਂ, ਖੁੱਲਾ ਸੱਦਾ ਸੀ ਜੀ, ਕਿਸੇ ਨੂੰ ਰੋਕਿਆ ਥੋੜਾ ਉੱਥੇ ਆਉਣ ਤੋਂ।
ਬੁਲਾਇਆ ਹੀ ਨਹੀਂ ਸੱਦਾ, ਜਦੋਂ ਪਤਾ ਕਰਿਆ ਉਹ ਕਹਿੰਦੇ ਸਾਨੂੰ ਸੱਦਾ ਹੀ ਨਹੀਂ ਆਇਆ, ਸਾਨੂੰ ਤਾਂ ਪਤਾ ਹੀ ਨਹੀਂ, ਪਾਰਟੀ ਕੰਨੀਓਂ ਤਾਂ ਸਾਨੂੰ ਕੋਈ ਆਰਡਰ ਨਹੀਂ ਆਇਆ।
ਨਹੀਂ, ਸਪੈਸ਼ਲ ਸੱਦਾ ਦੱਸੋ ਕਿਹਨੂੰ ਦਿੱਤਾ?
ਨਹੀਂ, ਪਾਰਟੀ ਕੰਨੀਓਂ ਤੇ ਉਹ ਕਹਿੰਦੇ ਪਾਰਟੀ ਦੀ ਤਾਂ ਰੈਲੀ ਹੈ ਨਹੀਂ।
ਦੇਖੋ, ਪਾਰਟੀ ਵਾਲੇ ਇਹ ਕਹੀ ਜਾਣ ਜੀ ਵੀ ਪਾਰਟੀ ਦੀ ਨਹੀਂ ਰੈਲੀ ਸੀ, ਪਰ ਰੈਲੀ ਦਾ ਜਿਹੜੇ ਵਰਕਰ ਹੈ ਉਹਦਾ ਕਾਂਗਰਸ ਦੀ ਵਰਕਰ ਹੈ ਜੀ, ਸਾਰੇ ਆਏ ਆ ਜਿਹੜੇ।
ਨਹੀਂ, ਕਾਂਗਰਸ ਦੇ ਵਰਕਰ ਵੀ ਸੀ ਵਿੱਚ, ਠੀਕ ਹੈ, ਕੁਛ ਤਾਂ ਚਲੋ ਸਿੱਧੂ ਨੂੰ ਪਿਆਰ ਕਰਦੇ ਉਹ ਆਏ ਸੀ, ਪਰ ਕਾਂਗਰਸ ਦੇ ਜਿਹੜੇ ਲੀਡਰ ਸੀ ਨਾ, ਉਹ ਨਾ ਹੋਣਾ ਇੱਕ ਕਿਤੇ ਨਾ ਕਿਤੇ ਇਹ ਸਾਬਤ ਕਰਦਾ ਵੀ ਕਾਂਗਰਸ ਦੇ ਵਿੱਚ ਡਟਵੀਂ ਇੱਕ ਦੂਜੇ ਦੇ ਵਿੱਚ ਵਿਰੋਧਤਾ ਔਰ ਖਟਾਸ ਆ, ਜਿਹੜੇ ਕਿ ਇਹਨਾਂ ਨੂੰ ਇਹ ਨੁਕਸਾਨ ਪਹੁੰਚਾਊ ਲੋਕ ਸਭਾ ਚੋਣਾਂ 'ਚ।
ਹਾਂ, ਇਹ ਹਾਈ ਕਮਾਂਡ ਨੂੰ ਧਿਆਨ ਦੇਣਾ ਚਾਹੀਦਾ ਜੀ ਇਹਨਾਂ ਗੱਲਾਂ ਵੱਲ, ਤੇ ਲੱਗਦਾ ਜਲਦੀ ਫੈਸਲਾ ਕਰਨਗੇ ਕੋਈ ਵਧੀਆ, ਜਿਹਦੇ ਨਾਲ ਸਿਸਟਮ ਪੰਜਾਬ ਦਾ ਦੁਬਾਰੇ।
ਸਮਾਂ ਹੁਣ ਤੁਹਾਡੇ ਕੋਲ ਸਮਾਂ ਕਿਹੜਾ ਰਹਿ ਗਿਆ, ਕਦੋਂ ਫੈਸਲੇ ਹੋਣਗੇ ਕਦੋਂ? ਕਿਉਂਕਿ ਰਾਹੁਲ ਗਾਂਧੀ ਕਦੋਂ ਯਾਤਰਾ ਸ਼ੁਰੂ ਕਰ ਰਿਹਾ, ਉਹ ਤਾਂ ਉੱਧਰ ਬਿਜੀ ਹੈ, ਉਹਨਾਂ ਕੋਲੇ ਟਾਈਮ ਨਹੀਂ ਹੈਗਾ। ਪੰਜਾਬ ਦੀਆਂ ਪਤਾ ਨਹੀਂ ਸੀਟਾਂ ਘੱਟ ਨੇ, ਇਸ ਕਰਕੇ ਪੰਜਾਬ ਵੱਲ ਤਾਂ ਧਿਆਨ ਹੀ ਨਹੀਂ ਦੇ ਦਿੱਤਾ ਜਾ ਰਿਹਾ।
ਹਾਂ, ਪੰਜਾਬ ਦੀਆਂ ਇਹ ਵੀ ਵੱਡਾ ਆ ਜਾਂਦਾ ਜੀ ਇੱਕ ਮੁੱਦਾ ਵੀ 13 ਸੀਟਾਂ, 13 ਨੂੰ ਉਹ ਸਮਝਦੇ ਕੁਛ ਨਹੀਂ ਹਾਈ ਕਮਾਂਡ ਵਾਲੇ, ਉਹ ਆਪ ਤੋਂ ਪ੍ਰੋਗਰਾਮ ਜੋ ਦਿੰਦੇ ਆ ਉਹੀ ਲਾਗੂ ਹੁੰਦਾ। ਹੁਣ ਵੀ ਜੇ ਆਹ ਸਮਝੌਤਾ ਕਰ ਲਿਆ, ਹੋ ਜਾਊਗਾ ਸਮਝੌਤਾ ਇਹਨਾਂ ਨਾਲ, ਝਾੜੂ ਵਾਲਿਆਂ ਨਾਲ, ਪਰ ਵਰਕਰ ਕਿਵੇਂ ਇੱਕ ਦੂਜੇ ਨਾਲ ਤੁਰਨਗੇ ਜੀ?
ਹੁਣ ਇੱਕ ਇੱਕ ਹਲਕੇ 'ਚ ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਲੀਡਰ ਹੋ ਚੁੱਕੇ ਹੈ। ਕੱਲ੍ਹ ਨੂੰ ਮੰਨ ਲਓ ਕਾਂਗਰਸ ਜੇ ਕਿਸੇ ਨੂੰ ਟਿਕਾ ਕਰਾਉਂਦੀ ਹੈ ਤਾਂ ਦੂਸਰੇ ਆਜ਼ਾਦ ਤੌਰ ਤੇ ਜਾਂ ਹੋਰ, ਫਿਰ ਵੀ ਵਿਰੋਧਤਾ ਤਾਂ ਵਧੂਗੀ ਵਧੂਗੀ, ਉਹਦਾ ਨੁਕਸਾਨ ਤਾਂ ਕਾਂਗਰਸ ਦਾ ਹੀ ਹੋਊਗਾ ਨਾ।
ਨਹੀਂ ਨਹੀਂ, ਦੇਖੋ, ਆਪਣੇ ਆਪਣੇ ਲੈਵਲ ਤੇ ਸਾਰੇ ਕਾਂਗਰਸ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਆ।
ਹਰ ਇੱਕ ਜਾ ਰਹੇ ਹੈ।
ਆਪ ਕਾਂਗਰਸ ਨੂੰ ਮਜ਼ਬੂਤ ਨਹੀਂ ਕਰਨ ਲੱਗੇ ਜੀ, ਉਹ ਆਪਦੇ ਆਪ ਨੂੰ ਮਜ਼ਬੂਤ ਕਰਨ ਲੱਗੇ ਹੋਏ ਆ ਵੀ ਮੈਂ ਇੱਥੋਂ ਦਾ ਮੈਂ ਦਾਅਵੇਦਾਰ ਬਣਾ।
ਦੇਖੋ
ਜੇ ਕੱਲ੍ਹ ਨੂੰ ਉਹਨੂੰ ਟਿਕਟ ਨਹੀਂ ਮਿਲਦੀ, ਉਹ ਦੂਜੇ ਦੇ।
ਨਹੀਂ ਨਹੀਂ ਨਹੀਂ, ਦੇਖੋ, ਦਾਅਵੇਦਾਰੀ ਪੇਸ਼ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ। ਹਰ ਇੱਕ ਨੂੰ ਅਧਿਕਾਰ ਹੈ ਉਹ ਇਲੈਕਸ਼ਨ ਲੜਨ ਦਾ, ਟਿਕਟ ਮੰਗਣ ਦਾ ਅਧਿਕਾਰ ਹੈ ਜੀ। ਉਹ ਹਾਈ ਕਮਾਂਡ ਨੇ ਦੇਣੀ ਹੈ ਟਿਕਟ, ਜਿਹਨੂੰ ਦੇਣੀ ਹੈ ਉਹੀ ਲੜੂਗਾ, ਇੱਕ ਬੰਦਾ ਹੀ ਲੜੂਗਾ।
ਹੁਣ ਸਿੱਧੂ ਦੀ ਰੈਲੀ ਸਾਫ਼ ਦੱਸ ਰਹੀ ਹੈ ਵੀ ਜੇ ਕਾਂਗਰਸ ਨੇ ਉਹਦੀ ਬਾਂਹ ਨਾ ਫੜੀ ਤਾਂ ਉਹ ਜਿਹੜੀਆਂ ਜਿੱਤ ਪੰਜਾਬ ਜਿੱਤ ਰੈਲੀਆਂ ਕਰ ਰਹੇ ਹੈ, ਉਹ ਕਿਤੇ ਨਾ ਕਿਤੇ ਦਿਸ਼ਾ ਦੇ ਰਹੀ ਹੈ, ਸੰਕੇਤ ਦੇ ਰਹੀ ਹੈ ਵੀ ਉਹ ਸਿੱਧੂ ਆਪਦੀ ਪਾਰਟੀ ਖੜੀ ਕਰ ਦੇਣਗੇ ਨਹੀਂ ਤਾਂ।
ਦੇਖੋ, ਇਹਦਾ ਆਉਣ ਵਾਲਾ ਸਮਾਂ ਹੀ ਦੱਸੂਗਾ ਜੀ ਵੀ ਕੀ ਹੋ ਸਕਦਾ। ਪਰ ਸਿੱਧੂ ਸਾਹਿਬ ਵਫਾਦਾਰ ਸਿਪਾਹੀ ਨੇ ਕਾਂਗਰਸ ਦੇ। ਉਹ ਵਾਰ-ਵਾਰ ਪ੍ਰਿਯੰਕਾ ਗਾਂਧੀ ਜੀ ਨੂੰ, ਸੋਨੀਆ ਗਾਂਧੀ ਜੀ ਨੂੰ, ਰਾਹੁਲ ਜੀ ਨੂੰ, ਉਹਨਾਂ ਤੋਂ ਬਾਹਰ ਨਹੀਂ, ਇੱਕ ਇੰਚ ਵੀ ਬਾਹਰ ਨਹੀਂ, ਤੇ ਪੰਜਾਬ ਛੱਡ ਕੇ ਨਹੀਂ ਜਾਣਾ ਚਾਹੁੰਦੇ ਉਹ।
ਨਹੀਂ, ਉਹ ਤਾਂ ਪਿਛਲੇ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਵੀ ਬਥੇਰੇ ਉਹ ਦਿੱਲੀ ਜਾ ਜਾ ਕੇ ਮੀਟਿੰਗਾਂ ਕਰਦੇ ਰਹੇ ਹੈ, ਪੰਜਾਬ ਪ੍ਰਧਾਨ ਵੀ ਬਣੇ ਹੈ, ਪਰ ਚੱਲੀ ਤਾਂ ਉਹਨਾਂ ਦੀ ਫੇਰ ਵੀ ਨਹੀਂ, ਜਾਂ ਤਾਂ ਉਹਨਾਂ ਦੀ ਸਹੀ ਮੰਨੀ ਨਹੀਂ ਜਾ ਰਹੀ ਜਾਂ ਉਹ ਸਮਝਾ ਨਹੀਂ ਪਾ ਰਹੇ ਸਹੀ, ਕਿਤੇ ਨਾ ਕਿਤੇ ਤਾਂ ਗੜਬੜ ਹੈਗੀ ਹੈ ਨਾ।
ਤੇ ਹਾਂ, ਉਹਦੇ ਵਿੱਚ ਕੁਝ ਕਮੀਆਂ ਪੇਸ਼ੀਆਂ ਰਹੀਆਂ ਜੀ, ਉਦੋਂ ਨਹੀਂ ਪੂਰੇ ਤਰ੍ਹਾਂ ਸਮਝਾ ਸਕੇ। ਇਹ ਸਾਰੇ ਇਕੱਠੇ ਹੋ ਗਏ, ਜਿੰਨੇ ਕਰਪਟ ਹੈ, ਇਕੱਠੇ ਹੋ ਕੇ ਉਹਨਾਂ ਨੇ ਆਪਦਾ ਕਰ ਗਏ ਜੀ।
ਹੁਣ ਵੋਟਾਂ ਦੇ ਦੌਰਾਨ ਵੀ, ਲੋਕ ਸਭਾ ਵਿਧਾਨ ਸਭਾ ਵੋਟਾਂ 'ਚ ਵੀ ਆਪਾਂ ਦੇਖਿਆ ਵੀ ਉਹ ਅਲੱਗ ਤੋਂ ਹੀ ਆਪਦਾ ਏਜੰਡਾ ਲੈ ਕੇ ਤੁਰੇ ਹੋਏ ਸੀ ਪਾਰਟੀ ਤੋਂ।
ਨਹੀਂ ਨਹੀਂ, ਏਜੰਡਾ ਉਹਨਾਂ ਦਾ ਸਾਫ ਸੁਥਰਾ ਸੀ, ਕੱਲਿਆਂ ਦਾ ਸੀ।
ਕੱਲਿਆਂ ਦਾ ਸੀ ਨਾ, ਪਾਰਟੀ ਦਾ ਨਹੀਂ ਨਾ।
ਉਹ ਹਾਈ ਕਮਾਂਡ ਨੂੰ ਵੀ
ਹਾਂ, ਫਿਰ ਹਾਈ ਕਮਾਂਡ ਦੀ ਤਾਂ ਮੰਨੀ ਨਹੀਂ ਉਹਨਾਂ ਨੇ। ਹਾਈ ਕਮਾਂਡ ਜੋ ਕਹਿੰਦੀ ਸੀ ਉਹ ਤਾਂ ਆਪਦਾ ਅਲੱਗ ਤੋਂ ਚੱਲਦੇ ਸੀ ਵੀ ਮੈਂ ਇਹ ਲੈ ਕੇ ਚੱਲੂ। ਹੁਣ ਵੀ ਉਹ ਜਿੱਤੇਗਾ ਪੰਜਾਬ ਦੇ ਵਿੱਚ ਆਪਦਾ ਏਜੰਡਾ ਲੈ ਕੇ ਤੁਰੇ ਫਿਰ ਰਹੇ ਆ। ਉਹ ਇਹ ਤਾਂ ਨਹੀਂ ਕਹਿ ਰਹੇ ਵੀ ਕਾਂਗਰਸ ਪਾਰਟੀ ਆਹ ਕਰੇਗੀ ਜਾਂ ਕਾਂਗਰਸ ਪਾਰਟੀ ਆਹ ਕਰੇਗੀ, ਉਹ ਤਾਂ ਇਹ ਕਹਿ ਰਿਹਾ ਵੀ ਅਸੀਂ ਆਹ ਕਰਾਂਗੇ।
ਨਹੀਂ, ਅਸੀਂ ਵੀ ਤਾਂ ਕਾਂਗਰਸੀ ਹੈ ਨਾ ਜੀ।
ਨਹੀਂ ਨਹੀਂ, ਫਰਕ ਹੈ ਜੀ, ਇਸ ਦੇ ਵਿੱਚ ਫਰਕ ਹੈ।
ਨਹੀਂ ਨਹੀਂ, ਅਸੀਂ ਵੀ ਕਾਂਗਰਸੀ ਹੈ। ਉਹ ਦੇਖੋ ਏਜੰਡਾ, ਇਹਨਾਂ ਕੋਲ ਤਾਂ ਕੋਈ ਏਜੰਡਾ ਹੀ ਹੈ ਨਹੀਂ।
ਇਹ
ਕੀ ਕਹਿਣਗੇ ਜੀ ਉਹਨਾਂ ਕੋਲੇ?
ਏਜੰਡਾ ਸੀ ਫਿਰ ਨਹੀਂ ਹੈਗਾ, ਫਿਰ ਵਿਰੋਧ ਕਰੋ।
ਹਾਂ, ਵਿਰੋਧ ਤਾਂ ਕਰੀ ਜਾਂਦੇ ਆ ਜੀ।
ਕੌਣ, ਕਿਹੜਾ ਲੀਡਰ ਕਰ ਰਿਹਾ? ਤੁਹਾਡਾ ਪੰਜਾਬ ਪ੍ਰਧਾਨ ਕਰ ਰਿਹਾ? ਕੌਣ ਕਰ ਰਿਹਾ? ਫਿਰ ਦੇਖੋ ਪਾਰਟੀ ਨੇ ਜਿਹੜੇ ਲਾਏ ਹੈ, ਜਦੋਂ ਉਹ ਵਿਰੋਧ ਹੀ ਨਹੀਂ ਕਰ ਰਹੇ।
ਪੰਜਾਬ ਪ੍ਰਧਾਨ ਬਾਰੇ ਤੁਸੀਂ ਜਾਣਦੇ ਹੋ ਸਾਰੇ। ਇਹ ਦੇਖੋ, ਰਲੇ ਹੋਏ ਆ ਸਾਰੇ, ਰਲੇ ਹੋਏ ਆ ਸਾਰੇ, ਕਰਪਟ ਆ ਇਹ। ਸਿੱਧੂ ਸਾਹਿਬ ਇਮਾਨਦਾਰ ਹੈ, ਉਹਨਾਂ ਤੇ ਕੋਈ ਉਂਗਲ ਨਹੀਂ ਉਠਾ ਸਕਦਾ।
ਤੇ ਫਿਰ ਕੱਲੇ ਸਿੱਧੂ ਸਾਹਿਬ ਕੀ ਕਰ ਲੈਣਗੇ ਜੀ ਪੰਜਾਬ ਦੇ ਵਿੱਚ?
ਇਹ ਹਾਈ ਕਮਾਂਡ ਨੇ ਵੀ ਦੇਖ ਲਿਆ ਜੀ।
ਟੀਮ ਤਾਂ ਚਾਹੀਦੀ ਚਾਹੀਦੀ ਹੈ ਨਾ।
ਨਹੀਂ, ਟੀਮ ਨਿਕਲਿਆ ਹੋਊਗੀ ਜੀ, ਇਮਾਨਦਾਰ ਹੋਰ ਲੋਕ ਬਹੁਤ ਬੈਠੇ ਆ ਪਾਰਟੀ ਦੇ ਵਿੱਚ, ਬਹੁਤ ਬੈਠੇ ਇਮਾਨਦਾਰ ਵੀ।
ਪੁਰਾਣੇ ਉਹਨਾਂ ਨੂੰ ਉੱਠਣ ਦੇਣਗੇ?
ਦੇਖੋ, ਦਰਅਸਲ ਸਾਰਾ ਕੁਝ ਪਾਰਟੀ ਨਾਲ ਹੀ ਹੁੰਦਾ ਹੈ, ਲੀਡਰ ਨਾਲ। ਲੀਡਰ ਨੂੰ ਤਾਂ ਵਹਿਮ ਹੁੰਦਾ ਵੀ ਮੈਂ ਜੇ ਇੱਧਰ ਵਗ ਗਿਆ, ਮੇਰੇ ਨਾਲ ਸਾਰਾ ਹੀ ਉੱਧਰ ਚਲਿਆ ਜਾਊਗਾ ਉਹ। ਪਰ ਵੋਟਰ ਨਹੀਂ ਬਦਲਦੇ, ਵੋਟਰ ਸਿਆਣੇ ਆ ਜੀ, ਉਹ ਪੰਜਾਬ ਦੇ ਹਿੱਤ ਦੇਖਦੇ ਆ।
ਉਹ ਤਾਂ ਆਪਾਂ ਦੇਖਿਆ ਹੀ ਹੈ, ਹੁਣ ਪਿੱਛੇ ਜੇ ਕੁਝ ਕਾਂਗਰਸ ਦੇ ਲੀਡਰ ਬੀਜੇਪੀ 'ਚ ਚਲੇ ਗਏ ਸੀ, ਫਿਰ ਘਰ ਵਾਪਸੀਆਂ ਕਰ ਗਏ।
ਫਿਰ ਵਾਪਸ ਆ ਕੇ ਦੇਖ ਲਿਆ ਉਹਨਾਂ ਨੇ ਜਾ ਕੇ।
ਪਰ
ਗਲਤੀ ਸੀ ਉਹਨਾਂ ਦੇ ਜਾਣਾ ਹੀ ਗਲਤੀ ਸੀ। ਕਾਂਗਰਸ ਨੇ ਐਡਾ ਮਾਨ ਸਨਮਾਨ ਦਿੱਤਾ ਤੇ ਕਾਂਗਰਸ ਨੂੰ ਛੱਡ ਕੇ ਆਪਾਂ ਜਾਂਦੇ ਆ।
ਤੇ ਫਿਰ ਦੁਬਾਰਾ ਲੈਣਾ ਕਿਹਦਾ ਸੀ?
ਦੇਖੋ, ਪਾਰਟੀਆਂ ਦੇ ਪ੍ਰੋਗਰਾਮ ਹੁੰਦੇ ਜੀ, ਇਹ ਤਾਂ ਸਾਰਾ ਦਿਨ ਚੱਲਦੇ ਰਹਿੰਦੇ ਆ ਜੀ।
ਜਦੋਂ ਪਤਾ ਹੀ ਹੈ ਵੀ ਬੰਦਾ ਗਦਾਰੀ ਕਰ ਗਿਆ, ਚਲਾ ਗਿਆ, ਫਿਰ ਉਹਨੂੰ ਦੁਬਾਰਾ ਕਿਉਂ ਲਿੱਤਾ?
ਨਹੀਂ, ਜੇ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ, ਘਰੇ ਆ ਗਏ, ਕੋਈ ਗੱਲ ਨਹੀਂ। ਗਲਤੀ ਦਾ ਅਹਿਸਾਸ ਕਰਕੇ ਕੋਈ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਗਿਆ ਤੇ ਘਰੇ ਵੜਨਾ ਹੀ ਹੈ ਜੀ ਉਹਨਾਂ ਨੂੰ।
ਜੇ ਹੋਰ ਬਾਕੀ ਵੀ ਆ ਗਏ ਫਿਰ?
ਬਾਕੀ ਆ ਗਏ, ਉਹਨਾਂ ਨੂੰ ਜੀ ਆਇਆਂ ਨੂੰ। ਕਾਂਗਰਸ ਜਿੱਡੀ ਵੱਧ ਲੀਡਰ ਹੋਣਗੇ, ਮਜ਼ਬੂਤ ਹੋਊਗੀ ਜੀ।
ਨਹੀਂ, ਕਾਂਗਰਸ ਦੀ ਇਹ ਮਜ਼ਬੂਤੀ ਤਾਂ ਉਦੋਂ ਹੀ ਹੋਊਗੀ ਨਾ ਜਦੋਂ ਧੜੇਬੰਦੀ ਖਤਮ ਹੋਊਗੀ।
ਧੜੇਬੰਦੀ ਤਾਂ ਜੀ ਚੱਲਦੀ ਰਹਿੰਦੀ ਹੈ, ਇਹ ਤਾਂ ਸਾਰੀਆਂ ਪਾਰਟੀਆਂ 'ਚ ਇਹ ਹਾਲ ਹੈ। ਕਿਹੜੀ ਪਾਰਟੀ 'ਚ ਧੜੇਬੰਦੀ ਨਹੀਂ?
ਦੇਖੋ, ਅੱਗੇ ਕਾਂਗਰਸ ਹੁੰਦਾ ਸੀ ਤਾਂ ਆਪਾਂ ਹਰ ਇੱਕ ਸਟੇਟ 'ਚ ਦੇਖਿਆ ਵੀ ਕਾਂਗਰਸ ਦੇ ਦੋ ਗਰੁੱਪ ਹੁੰਦੇ ਸੀ।
ਹਾਂਜੀ।
ਪਰ ਹੁਣ ਤਾਂ ਕਈ ਕਈ ਗਰੁੱਪ ਬਣ ਚੁੱਕੇ ਨਾ, ਪੰਜਾਬ 'ਚ ਤਾਂ ਖਾਸ ਕਰਕੇ ਕਈ ਗਰੁੱਪ ਆ।
ਨਹੀਂ, ਤੁਸੀਂ ਹਾਂ ਗਰੁੱਪ, ਇਹ ਲੀਡਰਾਂ ਦੀ ਦੇਣ ਹੈ ਗਰੁੱਪ। ਹੁਣ ਤੁਸੀਂ ਲਿਆ ਕੇ ਜਸ਼ਨ ਚਹਿਲ ਨੂੰ ਮੁਕਤਸਰ ਤੋਂ ਲਿਆ ਕੇ ਇੱਥੇ ਖੜਾ ਕਰਤਾ। ਕੀ ਗੱਲ, ਇੱਥੋਂ ਦਾ ਕੋਈ ਕਾਂਗਰਸੀ ਫਿੱਟ ਹੀ ਨਹੀਂ ਆਇਆ ਜੀ ਰਾਜੇ ਵੜਿੰਗ
ਉਹ ਕਹਿੰਦਾ ਉਹ ਇੱਥੋਂ ਦੇ ਹੀ ਆ, ਕਹਿੰਦੇ ਜਲਾਲ ਦੇ ਆ, ਉਹ ਜਲਾਲ ਉਹਦੇ ਨਾਲ ਇੱਥੇ ਰਹਿੰਦੇ ਰਹੇ।
ਇਹ ਤਾਂ ਜੀ ਜੇ ਉਹਦੇ ਨਾਨਕੇ ਜਲਾਲ ਹੈ ਤੇ ਫਿਰ ਮੁਕਤਸਰ ਤੋਂ ਹੀ ਉਹਨੂੰ ਲੜਾ ਦਿੰਦੇ ਜੀ। ਅਮਾਉਂਟ ਲਿਆ ਕੇ ਆਪਦਾ ਤਾਰਤਾ। ਇਹ ਤਾਂ ਅੱਜ ਹੀ ਚੀਫ ਮਿਨਿਸਟਰ ਬਣ ਕੇ ਸੌਂਦੇ ਆ, ਹਜੇ ਹੋਊ ਪਤਾ ਨਹੀਂ ਕੀ ਹੋਊਗਾ।
ਨਹੀਂ, ਫਿਰ ਇੱਥੇ ਕੋਈ ਉਹਨਾਂ ਨੂੰ ਨਹੀਂ ਲੱਭਿਆ ਹੋਣਾ, ਤਾਂ ਹੀ ਕੋਈ ਕਰ ਰਹੇ ਆ।
ਨਹੀਂ, ਕਿਉਂ ਨਹੀਂ ਕਾਬਲ ਲੀਡਰ? ਇੱਥੇ ਇਮਾਨਦਾਰ ਲੀਡਰ ਬੈਠੇ ਆ, ਬਹੁਤ ਲੀਡਰ ਬੈਠੇ ਆ, ਕਿਉਂ ਐਡੀ ਦੂਰੋਂ ਕਿਉਂ ਲਿਆਉਣਾ ਪਿਆ?
ਤਾਂ ਤੁਹਾਨੂੰ ਪਤਾ ਉਹ ਪਾਰਟੀ ਦੇ ਜਿਹੜੀਆਂ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਲਿਸਟਾਂ ਬਣਦੀਆਂ, ਉੱਤੇ ਜਾਂਦੀਆਂ ਨੇ, ਵੀ ਉਹ ਲਿਸਟਾਂ ਦੇ ਵਿੱਚ ਹਲਕੇ ਦੇ ਲੋਕਾਂ ਦਾ ਕੋਈ ਰਿਸਪੌਂਸ ਤਾਂ ਜਾਂਦਾ ਹੀ ਹੋਊਗਾ ਨਾ, ਸਰਵੇ ਤਾਂ ਪਾਰਟੀ ਕਰਾਉਂਦੀ ਹੋਊਗੀ ਨਾ।
ਕੋਆਰਡੀਨੇਟਰ ਲਾਏ ਜੀ ਇੱਥੇ ਹਰਦਿਆਲ ਕੰਬੋਜ ਜੀ, ਉਹ ਆਏ, ਇੱਕ ਮੀਟਿੰਗ ਕਰਕੇ ਗਏ ਆ, ਸਾਰਾ 200 ਬੰਦਾ ਸੀ, ਮੁੜ ਕੇ ਦੁਬਾਰੇ ਕਿਸੇ ਨੇ ਗੱਲ ਹੀ ਨਹੀਂ ਕੀਤੀ ਜੀ।
ਤੁਸੀਂ ਨਹੀਂ ਆ ਉੱਪਰ ਵੀ ਇੱਥੇ ਹਲਕੇ ਦੇ ਲੋਕ ਇਕੱਠੇ ਹੋ ਕੇ ਹਾਈ ਕਮਾਂਡ ਨੂੰ ਮਿਲਦੇ?
ਹਾਂ, ਮੰਗ ਕਰਦੇ ਰਹੇ ਹਾਂ ਜੀ, ਲੈਟਰ ਵੀ ਲਿਖਿਆ ਹਾਈ ਕਮਾਂਡ ਨੂੰ ਵੀ ਕਿਉਂ ਨਹੀਂ ਹਲਕੇ ਦੇ ਨੂੰ ਨੁਮਾਇੰਦਗੀ ਦਿੰਦੇ। ਇੱਥੇ ਕਿੰਨੇ ਲੋਕ ਆ ਜਿਹੜੇ ਕਾਂਗਰਸ ਦੇ, ਜਿਨ੍ਹਾਂ ਦਾ ਪੈਦਾਇਸ਼ੀ ਕਾਂਗਰਸੀ ਨੇ ਵਿਚਾਰੇ।
ਤੁਹਾਨੂੰ ਕੀ ਲੱਗਦਾ ਕਾਂਗਰਸ ਦਾ ਕੀ ਭਵਿੱਖ ਹੋਊ?
ਕਾਂਗਰਸ ਦਾ ਭਵਿੱਖ ਪੂਰਾ ਵਧੀਆ ਹੋਊਗਾ ਜੀ ਆਉਣ ਵਾਲੇ ਸਮੇਂ 'ਚ। ਲੋਕਾਂ ਦੀ ਇੱਕੋ ਇੱਕ ਉਮੀਦ ਹੈ ਕਾਂਗਰਸ ਤੇ, ਸਾਰੇ ਵੱਧ ਚੜ੍ਹ ਕੇ ਕਾਂਗਰਸ ਨੂੰ ਵੋਟਾਂ ਪਾਉਣਗੇ। ਆ ਪਾਰਲੀਮੈਂਟ 'ਚ ਦੇਖ ਲਓ ਤੁਸੀਂ।
ਨਹੀਂ, ਪਾਰਲੀਮੈਂਟ 'ਚ ਤਾਂ ਆਪਾਂ ਹੁਣ ਜਿਹੜੇ ਦੂਜੇ ਸਟੇਟਾਂ 'ਚ ਦੇਖ ਕੇ ਹਟੇ ਹਾਲ ਵੀ ਇੱਕ ਸਟੇਟ 'ਚ ਹੀ ਜਿੱਤੇ ਸਰ ਮਣੀਪੁਰ ਆ, ਤੇਲੰਗਾਨਾ, ਬਾਕੀ ਤਾਂ ਸਾਰੇ ਸੁਪੜਾ ਸਾਫ ਹੀ ਹੋਇਆ।
ਹਾਂ, ਸੁਪੜਾ ਸਾਫ਼ ਤਾਂ ਹੋਇਆ ਜੀ, ਪਰ ਵੋਟ
ਨਾਲੇ ਰਾਹੁਲ ਜੀ ਨੇ ਵਧੀਆ ਉਹ ਰੈਲੀ ਕਰੀ ਸੀ, ਆਏ ਸੀਗਾ ਵੀ ਪੋਜ਼ਿਟਿਵ ਹੋਊਗਾ, ਵਧੂਗੀ, ਲੋਕਾਂ ਨੂੰ ਵੀ ਉਮੀਦਾਂ ਸੀ ਦੇਖੋ ਵੀ ਕਾਂਗਰਸ ਪਹਿਲਾਂ ਨਾਲੋਂ ਵਧੀਆ ਪ੍ਰਦਰਸ਼ਨ ਕਰੂ, ਪਰੰਤੂ ਉਲਟ ਹੋ ਗਿਆ ਉਹਦੇ। ਵਜ੍ਹਾ ਕੀ ਹੋ ਗਈ?
ਵਜ੍ਹਾ ਸਾਡੇ ਲੋਕਲ ਲੀਡਰ ਸੀ ਜਿਹੜੇ ਉੱਥੇ ਇਕੱਠੇ ਹੋ ਕੇ ਨਹੀਂ ਚੱਲ ਸਕੇ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹੇ। ਇਹ ਵਜ੍ਹਾ
ਨਹੀਂ, ਫਿਰ ਹਾਈ ਕਮਾਂਡ ਹਰ ਇੱਕ ਸਟੇਟ 'ਚ ਹੀ ਫੇਲ ਹੈ ਇਸ ਗੱਲੋਂ ਵੀ ਇਸ ਹਰ ਇੱਕ ਸਟੇਟ ਦੇ ਵਿੱਚ ਲੋਕਲ ਲੀਡਰ ਆਪਸ ਵਿੱਚ ਲੜੀ ਜਾਂਦੇ ਆ, ਨੁਕਸਾਨ ਪਾਰਟੀ ਦਾ ਹੋਈ ਜਾਂਦਾ।
ਹਾਂ, ਪਾਰਟੀ ਦਾ ਨੁਕਸਾਨ ਤਾਂ ਹੋ ਹੀ ਰਿਹਾ ਜੀ।
ਫਿਰ ਉਹ ਇਹਦਾ ਹੱਲ ਕਿਉਂ ਨਹੀਂ ਕਰਦੇ ਵੀ ਆਪਾਂ ਇੱਕ ਥਾਂ ਤੇ ਬੈਠ ਕੇ ਇਹਦਾ ਹੱਲ ਕਰੀਏ ਤਾਂ ਕਿ ਇਹ ਉੱਪਰ ਉੱਠੇ?
ਨਹੀਂ ਨਹੀਂ, ਦੇਖੋ, ਚਾਰੇ ਪੰਜੇ ਸਟੇਟਾਂ ਦੇ ਵਿੱਚ ਵੋਟ ਸ਼ੇਅਰ ਤਾਂ ਵਧਿਆ ਅੱਗੇ ਨਾਲੋਂ।
ਇਹ ਤਾਂ ਸ਼ੇਅਰ ਵਧਿਆ, ਜਿਹੜੀ ਉਹ modi ਸਰਕਾਰ ਦੀ ਹੈਗੀ ਵੀ ਕਾਂਗਰਸ ਮੁਕਤ ਭਾਰਤ, ਉਹ ਕਿਤੇ ਨਾ ਕਿਤੇ ਸਫਲ ਹੁੰਦੇ ਜਾ ਰਹੇ ਹੈ।
ਠੀਕ ਹੈ, ਹਾਰ ਗਏ।
ਨਹੀਂ ਜੀ, ਆਹ ਦੇਖ ਲਓ ਤੁਸੀਂ, ਪਾਰਲੀਮੈਂਟ ਵੇਲੇ ਸਾਰਾ ਮੀਡੀਆ ਹੀ ਖਰੀਦੀ ਬੈਠੇ ਆ ਜੀ। ਜਿਹਨੇ ਲੋਕਾਂ ਦੇ ਮੁੱਦੇ ਉਠਾਉਣੇ ਆ, ਇਹਨਾਂ ਦਾ ਦੱਸਣਾ ਹੈ, ਉਹ ਤਾਂ ਸਾਰੇ ਚੁੱਪ ਕਰੇ ਬੈਠੇ ਆ ਜੀ, ਉਹ ਗੱਲ ਹੀ ਨਹੀਂ ਉਠਾ ਰਿਹਾ ਕੋਈ।
ਨਹੀਂ ਨਹੀਂ, ਇਹ ਤਾਂ ਜਦੋਂ ਆਪਾਂ ਪਾਰਟੀਆਂ ਤੋਂ ਆਪਾਂ ਸੱਤਾ ਤੋਂ ਬਾਹਰ ਹੋ ਜਾਈਏ, ਫਿਰ ਆਪਾਂ ਮੀਡੀਆ ਵੀ ਹੋ ਜਾਂਦਾ ਵਿਕਾਊ, ਮਸ਼ੀਨਾਂ 'ਚ ਵੀ ਘਪਲੇ ਹੋ ਜਾਂਦੇ ਆ, ਪਰ ਜਦੋਂ ਆਪਾਂ ਸੱਤਾ 'ਚ ਹੁੰਦੇ ਹਾਂ ਉਦੋਂ ਇਹ ਸਾਰਾ ਕੁਝ ਉਲਟ ਹੋ ਜਾਂਦਾ ਹੈ। ਕੀ ਮਤਲਬ? ਜਦੋਂ ਸਰਕਾਰਾਂ ਬਣ ਜਾਂਦੀਆਂ ਫਿਰ ਤਾਂ ਤੁਸੀਂ ਕਹਿੰਦੇ ਨਹੀਂ ਵੀ ਮਸ਼ੀਨਾਂ ਦੇ ਵਿੱਚ ਘਪਲੇਬਾਜ਼ੀ ਹੈ।
ਨਹੀਂ ਨਹੀਂ, ਦੇਖੋ ਨਹੀਂ, ਦੇਖੋ
ਜੇ ਹਾਰ ਜਾਂਦੇ ਤਾਂ ਮਸ਼ੀਨਾਂ 'ਚ ਵੀ ਘਪਲੇਬਾਜ਼ੀ ਹੋ ਜਾਂਦੀ ਹੈ, ਮੀਡੀਆ ਵੀ ਉਲਟ ਹੋ ਜਾਂਦਾ। ਮੀਡੀਆ ਨੂੰ ਕਿਤੇ ਤੁਸੀਂ ਪ੍ਰੈਸ ਕਾਨਫਰੰਸਾਂ ਕਰੀਏ, ਕਿਤੇ ਬਿਆਨ ਦਿੱਤੇ ਕਿਸੇ ਲੀਡਰਾਂ ਨੇ? ਕਿਤੇ ਸੋਨੀਆ ਗਾਂਧੀ ਨੇ ਬਾਹਰ ਆ ਕੇ ਕੋਈ ਬਿਆਨ ਦਿੱਤਾ, ਕੋਈ ਪ੍ਰੈਸ ਕਾਨਫਰੰਸ ਕਰੀ ਹੈ?
ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਲਾਈਨ ਤੇ modi ਸਾਹਿਬ ਚੱਲੇ ਆ, ਉਹੀ ਲਾਈਨ ਤੇ ਭਗਵੰਤ ਮਾਨ ਚੱਲ ਪਿਆ।
ਕਰ ਰਹੀ ਨਹੀਂ ਜਦੋਂ ਕਦੇ।
ਇਹ ਇਹਨਾਂ ਨੇ ਮੀਡੀਆ ਖਰੀਦ ਲਿਆ ਸਾਰਾ ਜੀ ਪੰਜਾਬ ਵਾਲਾ, ਇੱਕ ਦੋ ਚੈਨਲਾਂ ਨੂੰ ਛੱਡ ਕੇ ਸਾਰੀ ਤਕਰੀਬ ਰਲ ਗਏ ਨਾਲ।
ਉਹ ਵਹਿਮ ਹੁੰਦਾ ਜੀ, ਆਪਾਂ ਕਹਿੰਦੇ ਮੀਡੀਆ ਖਰੀਦਿਆ, ਮੀਡੀਆ ਨਹੀਂ ਖਰੀਦਿਆ ਜਾਂਦਾ। ਗੱਲ ਤਾਂ ਇਹ ਹੈ ਵੀ ਉਹ ਐਕਟਿਵ ਆ। ਤੁਸੀਂ ਸਾਰੇ ਚਾਹੇ ਕਾਂਗਰਸ ਦੇ ਅੱਜ ਦੱਸੋ ਕਿਹੜਾ ਲੀਡਰ ਐਕਟਿਵ ਆ? ਸਾਰੇ ਤਾਂ ਚੁੱਪ ਬੈਠੇ ਆ। ਹੁਣ ਤੁਹਾਡੇ ਘਰੇ ਜਾ ਕੇ ਤਾਂ ਲੈ ਪੁੱਛ ਲਓ ਦੇਖੋ ਕੱਲੇ ਸਿੱਧੂ ਸਾਹਿਬ ਆ, ਸਿੱਧੂ ਸਾਹਿਬ ਬੋਲਿਆ ਤਾਂ ਸਿੱਧੂ ਸਾਹਿਬ ਟੀਵੀ ਤੇ ਚੱਲੇ ਵੀ ਹੈ।
ਨਹੀਂ, ਸਿੱਧੂ ਸਾਹਿਬ ਹੁਣ ਚੁੱਪ ਨਹੀਂ ਬੈਠਣਗੇ ਜੀ, ਤੁਰਨਗੇ। ਚੱਲੇ ਆ ਜੀ।
ਫਿਰ ਤਾਂ ਬੋਲੂਗਾ ਤਾਂ ਉਹ ਚੱਲੂਗਾ। ਜਿਹੜਾ ਹੁਣ ਤੁਸੀਂ ਬੋਲ ਹੀ ਨਹੀਂ ਰਹੇ, ਤੁਸੀਂ ਕਹੀਏ ਨਾ ਮੀਡੀਆ ਮੀਡੀਆ ਮੀਡੀਆ, ਜਦੋਂ ਤੁਸੀਂ ਕੋਈ ਗੱਲ ਹੀ ਨਹੀਂ ਕਰ ਰਹੇ ਮੀਡੀਆ ਨਾਲ, ਤੁਹਾਡੇ ਕੋਲ ਸਵਾਲਾਂ ਦੇ ਜਵਾਬ ਹੀ ਨਹੀਂ ਦਿੱਤੇ ਜਾ ਰਹੇ।
ਨਹੀਂ, ਇਸ ਤਾਂ ਦੇਖੋ ਹਾਈ ਕਮਾਂਡ ਤੋਂ ਇਹ ਮੰਗ ਕਰ ਸਕਦੇ ਆ, ਆਉਣ ਵਾਲੇ ਸਮੇਂ 'ਚ ਸਾਰੀ ਟੀਮ ਨੂੰ ਇਕੱਠਾ ਕਰਨ, ਇਕੱਠਾ ਕਰਕੇ ਤੋਰਨ, ਫੇਰ ਹੀ ਫਾਇਦਾ ਕਾਂਗਰਸ ਨੂੰ।
ਚਲੋ ਇਹ ਤਾਂ ਹੋਈ ਕਾਂਗਰਸ ਪਾਰਟੀ, ਹਲਕੇ ਨੂੰ ਲੈ ਕੇ ਤੁਹਾਡੇ ਕੀ ਹੈ? ਹੁਣ ਤੁਸੀਂ ਗੱਲ ਕਰੀਏ ਜਸ਼ਨ ਚਹਿਲ ਜੀ ਦੀ, ਤੁਸੀਂ ਗੱਲ ਕਰੀਏ ਨਵਜੋਤ ਸਿੱਧੂ ਜੀ ਦੀ, ਤੀਸਰੇ ਆਪਣੇ ਹੈਗੇ ਹਲਕਾ ਇੰਚਾਰਜ ਹਲਕਾ ਤੋਂ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਜੀ। ਇਹ ਤਿੰਨ ਤਾਂ ਮੇਨ ਆ ਜੀ। ਸਿੱਧੂ ਦੀ ਟੀਮ ਅਲੱਗ ਤੋਂ ਚੱਲ ਰਹੀ ਹੈ, ਗੁਰਪ੍ਰੀਤ ਕਾਂਗੜ ਅਲੱਗ ਤੋਂ ਚੱਲ ਰਹੀ ਹੈ, ਔਰ ਜਸ਼ਨ ਚਹਿਲ ਉਹਨਾਂ ਦੀ ਪਤਾ ਨਹੀਂ ਕਿਹਨਾਂ ਨੇ ਉਹਨਾਂ ਨੂੰ ਉਤਾਰਿਆ, ਉਹਨਾਂ ਦੀ ਟੀਮ ਅਲੱਗ ਤੋਂ ਆ। ਵੀ ਇਹ ਕੀ ਬਣੂਗਾ ਹੁਣ ਇਹ ਤਿੰਨ ਤਿੰਨ ਧੜੇ, ਚਾਰ ਚਾਰ ਧੜੇ ਇੱਕ ਹਲਕੇ ਦੇ ਵਿੱਚ ਹੀ?
ਕੁਛ ਨਹੀਂ ਜੀ, ਦੇਖੋ ਇਹ ਤਾਂ ਚੱਲੀ ਜਾਂਦਾ, ਜਿੱਦੇ ਟਿਕਟ ਮਿਲ ਗਈ ਸਾਰੇ ਬਾਕੀ ਪੈ ਜਾਣਗੇ, ਸਹਿਯੋਗ ਕਰਨਗੇ।
ਨਹੀਂ ਬੈਠ ਜਾਣਗੇ ਕਿ ਵਿਰੋਧ ਕਰਨਗੇ?
ਉਹਨਾਂ ਚਿਰ ਮੰਗਣ ਦਾ ਤਾਂ ਹਰ ਇੱਕ ਨੂੰ ਅਧਿਕਾਰ ਹੈ।
ਇਹ ਕੀ ਗਰੰਟੀ ਹੈ ਵੀ ਬੈਠ ਕੇ ਸਾਥ ਦੇਣਗੇ ਕਿ ਵਿਰੋਧ ਕਰਨਗੇ?
ਨਹੀਂ ਨਹੀਂ, ਸਾਥ ਦੇਣਗੇ ਜੀ, ਸਾਥ ਕਿਉਂ ਨਹੀਂ ਦੇਣਗੇ? ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਹੈ।
ਨਹੀਂ ਨਹੀਂ ਨਹੀਂ, ਅੱਜ ਤੱਕ ਕਦੇ ਹੋਇਆ ਜੀ ਵੀ ਇੱਕ ਨੂੰ ਟਿਕਟ ਮਿਲ ਗਈ ਦੂਜੇ ਨੇ ਸਾਥ ਦਿੱਤਾ ਹੋਵੇ?
ਹਾਂ, ਦੱਸੋ ਕਿੱਥੇ ਕੋਈ ਰੌਲਾ ਨਹੀਂ, ਇੱਕ ਦੁੱਕਾ ਨੂੰ ਛੱਡ ਕੇ ਕਦ ਤੇ ਫਿਰ ਦੱਸੋ ਕੀ ਹੋਇਆ ਜੀ ਮੁੜ ਕੇ?
ਵਿਰੋਧ ਹੀ ਕਰਦੇ ਆ। ਜੇ ਆਮ ਆਦਮੀ ਪਾਰਟੀ 'ਚ ਦੇਖੋ ਕਿੰਨੇ ਦਾਅਵੇਦਾਰ ਸੀ, ਹਾਂ ਫਿਰ ਉਹ ਤਾਂ ਕੁਦਰਤੀ ਉਹ ਸੀ ਬੇਬ ਸੀ ਵੀ ਉਹ ਜਿੱਤ ਗਏ, ਨਹੀਂ ਤਾਂ ਵਿਰੋਧ ਤਾਂ ਡਟ ਕੇ ਹੋਇਆ ਸੀ ਉਹਨਾਂ ਦਾ ਵੀ, ਵੀ ਸਾਨੂੰ ਟਿਕਟ ਨਹੀਂ ਮਿਲੀ, ਇਹਦਾ ਡਟ ਕੇ ਵਿਰੋਧ ਕਰਿਆ।
ਨਹੀਂ ਨਹੀਂ ਨਹੀਂ, ਦੇਖੋ ਪਤਾ ਕੀ ਹੁੰਦਾ, ਪਾਰਟੀ ਸੁਪਰੀਮ ਹੈ।
ਇਸ ਤਰ੍ਹਾਂ ਹੀ
ਇਹ ਲੀਡਰ ਨੂੰ ਭੁਲੇਖਾ ਹੁੰਦਾ ਵੀ ਮੈਂ ਸਾਰਾ ਕੁਝ ਉਲਟ ਕਰ ਦੂੰ, ਪਰ ਨਹੀਂ ਹੁੰਦਾ।
ਨਹੀਂ ਵੀ ਸਮੇਂ ਰਹਿੰਦੇ ਕਿਉਂ ਨਹੀਂ ਕਰਿਆ ਜਾਂਦਾ? ਵੋਟਾਂ ਦੇ ਨੇੜੇ ਜਾ ਕੇ ਕਰਨ ਦਾ ਕੀ ਫਾਇਦਾ? ਤੁਸੀਂ ਅੱਜ ਕਰੋ ਸੁਧਾਰ ਵੀ ਭਾਈ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ, ਆਪਾਂ ਇਹ ਕਰੋ, ਆ ਸਿਸਟਮ ਨਾਲ ਚੱਲੋ।
ਹਾਂ, ਚਾਹੀਦਾ ਜੀ ਹਾਈ ਕਮਾਂਡ ਨੂੰ ਜਲਦੀ ਕੋਈ ਫੈਸਲਾ ਲੈਣਾ ਚਾਹੀਦਾ।
ਫਿਰ ਐਨ ਮੌਕੇ ਤੇ ਆ ਕੇ ਹੁਣ ਇੱਕ ਨੂੰ ਦੇ ਕੇ ਤਿੰਨ ਚਾਰ ਦਾ ਦਿਲ ਤੋੜਨਾ, ਫਿਰ ਉਹ
ਨਹੀਂ ਨਹੀਂ, ਦੇਖੋ ਸਰਕਾਰਾਂ ਕੋਲੇ ਦੇਣ ਲਈ ਬਹੁਤ ਕੁਝ ਹੁੰਦਾ ਹੈ, ਕੱਲਾ ਜ਼ਰੂਰੀ ਤਾਂ ਨਹੀਂ ਵੀ ਐਮਐਲਏ ਹੈ, ਚੇਅਰਮੈਨ ਹੀ ਹੈ, ਕਿੰਨਾ ਕੁਛ ਹੀ ਹੈ। ਸਰਕਾਰ ਦਾ ਕੁਦਰਤੀ ਮਾਨ ਸਨਮਾਨ ਹੀ ਬਹੁਤ ਵੱਡਾ ਹੁੰਦਾ ਹੈ। ਅੱਜ ਗੱਲ ਸੁਣ ਲਓ, ਇੱਕ ਇੱਕ ਇੱਕ
ਚੇਅਰਮੈਨ ਦਾ ਆਪਾਂ ਗੱਲ ਕਰਦੇ ਆ ਜਾਂ ਕੋਈ ਵੀ ਗੱਲ ਕਰਦੇ ਆ, ਉਹ ਤਾਂ ਫਿਰ ਉਸੇ ਦੇ ਹੱਥ ਚਲੇ ਜਾਂਦੇ ਨਾ, ਜਿਹੜੇ ਬੰਦੇ ਕੋਲੇ ਟਿਕਟ ਬਾਕੀ ਉਹਦੇ ਬੰਦੇ ਹੀ ਬਣਨਗੇ।
ਨਹੀਂ ਨਹੀਂ, ਤੁਸੀਂ ਇੱਕ ਗੱਲ ਸੁਣੋ, ਇਹ ਲੀਡਰ ਆਮ ਤੌਰ ਤੇ ਕਹਿੰਦੇ ਹੁੰਦੇ ਆ ਵੀ ਸਰਕਾਰ ਹੈ, ਸਾਰਿਆਂ ਦਾ ਮਾਨ ਸਨਮਾਨ ਸਰਕਾਰ ਨਾਲ ਹੈ, ਮੁੜ ਕੇ ਨਹੀਂ ਕੋਈ ਥਾਣੇ ਮੂਹਰ ਦੀ ਨਹੀਂ ਲੰਘਣ ਦਿੰਦਾ। ਆਓ ਬੈਠੇ ਹੁਣ ਸਾਰੇ ਘਰਾਂ 'ਚ ਬੜੇ।
ਬਿਲਕੁਲ ਤੁਹਾਡੀ ਗੱਲ ਮੰਨਦੇ ਆ, ਪਰ ਜਦੋਂ ਸਰਕਾਰ ਸੱਤਾ 'ਚ ਜੇ ਆਊਗੀ ਤਾਂ ਸੱਤਾ ਸੁੱਖ ਵੀ ਉਹੀ ਭੋਗਦੇ ਨਾ ਜਿਨ੍ਹਾਂ ਦਾ ਲੀਡਰ ਉਹ ਖੜਾ ਜਿੱਤਿਆ ਹੁੰਦਾ।
ਹਾਂ, ਉਹੀ ਭੋਗਦੇ।
ਦੂਸਰੇ ਤਾਂ ਫੇਰ ਖੁੰਝੇ ਲੱਗ ਜਾਂਦੇ ਜਿਹੜਿਆਂ ਨੇ ਮਿਹਨਤ ਕਰੀ ਹੁੰਦੀ ਹੈ।
ਨਹੀਂ ਨਹੀਂ, ਮਿਹਨਤ ਕਰ
ਉਹ ਸਾਰੀਆਂ ਪਾਰਟੀਆਂ ਦਾ ਹੀ ਇਹ ਹਾਲ ਹੈ ਨਾ, ਕੋਈ ਪਾਰਟੀ ਹੈ, ਚਾਹੇ ਕਾਂਗਰਸੀ, ਚਾਹੇ ਅਕਾਲੀ ਦਲ ਹੈ, ਚਾਹੇ ਹੋਰ ਹੈ, ਜਿਹੜੇ ਵਰਕਰਾਂ ਨੇ ਮਿਹਨਤ ਕਰੀ ਜਾਂਦੇ ਆ ਉਹਨਾਂ ਨੂੰ ਤਾਂ ਪੁੱਛਿਆ ਨਹੀਂ ਜਾਂਦਾ, ਫਿਰ ਉਹ ਤਾਂ ਮੂਹਰੇ ਹੋਰ ਹੀ ਆ ਜਾਂਦੇ ਨੇ।
ਦੇਖੋ, ਹਾਂ, ਇਹ 'ਚ ਹੈ ਜੀ। ਇਹਨਾਂ ਦੇ ਵੀ ਵਿਚਾਰੇ ਠੇਬੇ ਖਾਂਦੇ ਫਿਰਦੇ ਆ ਹੁਣ ਵਰਕਰ, ਝਾੜੂ ਵਾਲਿਆਂ ਦੇ ਵੀ ਵਰਕਰ ਠੇਬੇ ਖਾਂਦੇ ਫਿਰਦੇ ਆ। ਜਿਹੜੇ ਬਲਕਾਰ ਵੇਲੇ ਜੀ ਜਿੰਦ ਜਾਨ ਲਾ ਕੇ ਜਿਨ੍ਹਾਂ ਨੇ ਕੰਮ ਕੀਤਾ, ਅੱਜ ਕਿੱਥੇ ਆ ਜੀ ਵਿਚਾਰੇ? ਸਾਰੇ ਛੱਡ ਕੇ ਕੋਈ ਕਿੱਥੇ ਬੈਠਾ, ਕੋਈ ਕਿੱਥੇ ਬੈਠਾ।
ਪਹਿਲਾਂ ਕਾਂਗਰਸ 'ਚ ਨਹੀਂ ਉਹਨਾਂ ਦੀ ਵੈਲਿਊ ਪਈ, ਤਾਂ ਹੀ ਉਹ ਉੱਧਰ ਗਏ ਸੀ।
ਹਾਂ,
ਵੈਲਿਊ ਤਾਂ ਕਾਂਗਰਸ ਨੇ ਵੀ ਨਹੀਂ ਪਾਈ।
ਨਹੀਂ, ਕਾਂਗਰਸ ਨੇ ਮਾਨ ਸਨਮਾਨ ਦਿੱਤਾ ਜੀ, ਸਿੱਧੂ ਸਾਹਿਬ ਨੂੰ ਐਸਐਸ ਬੋਰਡ ਦਾ ਮੈਂਬਰ ਬਣਾਇਆ।
ਨਹੀਂ ਨਹੀਂ, ਉਹ ਦੇਖੋ, ਸਿੱਧੂ ਸਾਹਿਬ ਨੂੰ ਹੀ ਬਣਾਏ ਨਾ, ਬਾਕੀ ਜਿਹੜੇ ਹੋਰ ਵਰਕਰ ਸੀ, ਇਕੱਲਾ ਸਿੱਧੂ ਹੀ ਸੀ?
ਨਹੀਂ ਨਹੀਂ, ਉਦੋਂ ਤਾਂ ਇਹੀ ਸਿੱਧੂ ਸਾਹਿਬ ਹੀ ਨਾਲ ਸੀ, ਹੋਰਾਂ ਨੂੰ ਵੀ ਬਣਾਇਆ ਜੀ। ਇੱਥੇ ਟੀਨਾ ਜੀ ਨੂੰ ਚੇਅਰਮੈਨ ਬਣਾਇਆ, ਕਰਮਾ ਜੀ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ।
ਬਹੁਤ ਬੰਦੇ ਸੀ ਜਿਨ੍ਹਾਂ ਨੇ ਬਹੁਤ ਮਿਹਨਤ ਕਰੀ ਸੀ, ਨਹੀਂ ਕਦਰ ਕਮੇਟੀ ਵਰਕਰਾਂ ਦੀ।
ਨਹੀਂ ਦੇਖੋ,
ਜੇ ਪਈ ਹੁੰਦੀ ਤਾਂ ਫਿਰ ਹਾਰਦੇ ਕਿਉਂ?
ਸਾਰੇ ਕੰਮ ਹੁੰਦੇ ਨਹੀਂ ਹੁੰਦੇ, ਸਾਰੇ ਰਹਿੰਦੇ ਨਹੀਂ ਹੁੰਦੇ, ਇਹ ਚੱਲੀ ਜਾਂਦਾ ਹੈ।
ਸਾਰੇ ਹੁੰਦੇ ਨਹੀਂ ਹੁੰਦੇ, ਉਹ ਤਾਂ ਕਹਿੰਦੇ ਵੀ ਸਾਰੇ ਹੁੰਦੇ ਨਹੀਂ ਹੁੰਦੇ, ਸਾਰੇ ਕਹਿ ਰਹਿੰਦੇ ਨਹੀਂ ਹੁੰਦੇ, ਪਰ ਇੱਥੇ ਤਾਂ ਰਹੀ ਰਹੇ ਆ, ਹੋਇਆ ਤਾਂ ਕੁਛ ਹੈ ਹੀ ਨਹੀਂ।
ਨਹੀਂ ਹੋਇਆ ਰਾਮਪੁਰੇ ਦਾ ਕੀ ਨਹੀਂ ਹੋਇਆ ਜੀ?
ਹੈ ਤਾਂ ਹੀ ਖਮਿਆਜਾ ਭੁਗਤੇ, ਕੀ ਹੋਇਆ?
ਨਹੀਂ, ਖਮਿਆਜਾ ਤਾਂ ਠੀਕ ਹੈ ਜੀ, ਕਮੀਆਂ ਆ ਪੁਲ ਬਣ ਰਿਹਾ ਜੀ ਤੁਹਾਡੇ ਸਾਹਮਣੇ ਆ, ਐਡਾ ਵੱਡਾ ਓਵਰ ਬ੍ਰਿਜ ਆ।
ਇੱਕ ਕੰਮ ਦੱਸੋ, ਇੱਕ ਕੰਮ ਦੱਸੋ ਕੀ ਹੋਇਆ ਰਾਮਪੁਰੇ ਦਾ? ਪੁਲ ਦਾ ਸ਼ਹਿਰ ਦਾ ਕੀ ਹਾਲ ਕਰਤਾ ਪੁਲ ਕਰਕੇ?
ਨਹੀਂ ਦੇਖੋ, ਜਦੋਂ ਕੇਰਾਂ ਸ਼ੁਰੂ ਹੋਊਗੀ ਜੀ, ਉਹ ਤਾਂ ਤਕਲੀਫਾਂ ਆਉਣਗੀਆਂ ਲੋਕਾਂ ਨੂੰ ਥੋੜੇ ਟਾਈਮ ਲਈ।
ਨਹੀਂ ਨਹੀਂ, ਤਕਲੀਫਾਂ ਤਾਂ ਪੁਲ ਸਿਸਟਮ ਨਾਲ ਤਾਂ ਬਣਦਾ ਨਾ ਜੀ, ਅੰਡਰ ਬ੍ਰਿਜ ਬਣ ਜਾਂਦਾ, ਲੋਕ ਖੁਸ਼ ਹੁੰਦੇ। ਲੋਕਾਂ ਦਾ ਵੀ ਦੇਖਣਾ ਵੀ ਲੋਕਾਂ ਦਾ ਰੁਝਾਨ ਕਿਹੜੇ ਪਾਸੇ ਹੈ, ਲੋਕ ਕੀ ਚਾਹੁੰਦੇ ਹੈ। ਜਿਨ੍ਹਾਂ ਨੇ ਇੱਥੇ ਰਹਿਣਾ ਸ਼ਹਿਰ 'ਚ, ਉਹਨਾਂ ਨੂੰ ਪੁੱਛਣਾ ਚਾਹੀਦਾ।
ਹਾਂ, ਉਹਨਾਂ ਦੀ ਰਾਏ ਨਾਲ ਬਣਾਉਣਾ ਚਾਹੀਦਾ ਸੀ।
ਆ ਫਿਰ ਇਹਦੇ ਚ ਉਹਨੂੰ ਤੁਸੀਂ ਆਪਦੀ ਉਹਨਾਂ ਦਾ ਕਹੋ ਤਾਂ ਤੁਹਾਡੀ ਨਾਕਾਮੀ ਹੋ ਗਈ, ਉਲਟਾ ਪੈ ਗਿਆ ਤੁਹਾਨੂੰ।
ਇਹ ਕਮੀਆਂ ਜ਼ਰੂਰ ਰਹੀਆਂ ਜੀ, ਕਾਂਗੜ ਸਾਹਿਬ ਚ ਕਮੀਆਂ ਰਹੀਆਂ,
ਜੇ ਤੁਸੀਂ ਕਹਿੰਦੇ ਉਹ ਪੁਲ ਬਣ ਰਿਹਾ ਤਾਂ ਉਹੀ ਪੁਲ ਤਾਂ ਤੁਹਾਨੂੰ ਲੈ ਕੇ ਬੈਠਾ। ਜਿਹੜੀ ਸ਼ਹਿਰਾਂ ਦੇ ਵਿੱਚ ਵੋਟ ਘਟੀ ਹੈ, ਉਸੇ ਪੁਲ ਕਰਕੇ ਘਟੀ ਹੈ।
ਬਾਕੀ ਲੈ ਕੇ। ਨਹੀਂ, ਇਹ ਤਾਂ ਜੀ ਇੱਕ ਝਾੜੂ ਦੀ ਲਹਿਰ ਹੀ ਇੰਨੀ ਸੀ ਜੀ, ਉਹਦੇ ਵਿੱਚ ਸਾਰੇ ਹੀ ਉਡਾ ਕੇ ਲੈ ਗਏ ਸਾਰਾ ਕੁਝ, ਦੇਖਿਆ ਹੀ ਨਹੀਂ ਲੋਕਾਂ ਨੇ ਕੁਝ।
ਵੀ ਖਤਮ ਕਰ
ਉਹਨਾਂ ਨੇ ਤਾਂ ਇਹ ਦੇਖ ਲਿਆ ਵੀ ਬਸ ਆਪਾਂ ਨਵਿਆਂ ਨੂੰ ਮੌਕਾ ਦਿਓ ਇੱਕ।
ਨਵਿਆਂ ਨੂੰ ਮੌਕਾ ਤਾਂ ਤਾਂ ਦਈਏ ਨਾ, ਕਿਉਂਕਿ ਸੋ ਤੋਂ ਅੱਕੇ ਵੇ ਸੀ।
ਹਾਂ, ਅੱਕੇ ਵੀ ਸੀ, ਇਹ 'ਚ ਕੋਈ ਸ਼ੱਕ ਨਹੀਂ ਸਾਡੇ ਤੋਂ।
ਗੱਲ ਤਾਂ ਇਹ ਵੀ ਹੈ ਨਾ ਵੀ ਅੱਕੇ ਜੇ ਆਪਾਂ ਸਹੀ ਕਰਿਆ ਹੁੰਦਾ, ਲੋੜ ਹੀ ਨਹੀਂ ਸੀ ਅਕਲ ਦੀ ਹੁੰਦੀ।
ਉਹ ਦੇਖੋ, ਚਲੋ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਜੀ, ਹੁਣ ਗਾਹਾਂ ਵਾਸਤੇ ਸਾਰੇ ਹੀ ਸਮਝਦਾਰ ਹੋ ਗਏ ਇਹਨਾਂ ਗੱਲਾਂ ਦੇਖ ਕੇ।
ਨਹੀਂ, ਗਾਹਾਂ ਵਾਸਤੇ ਸਮਝਦਾਰ ਤਾਂ ਹੋ ਗਏ ਨਾ ਗਾਹਾਂ। ਹੁਣ ਇਹ ਤਾਂ ਹੈ ਨਹੀਂ, ਦੇਖੋ ਨਵੇਂ ਲੀਡਰ ਕੋਈ ਆ ਗਏ ਤਾਂ ਚਾਹੇ ਜਨਤਾ ਉਹਨਾਂ ਤੇ ਭਰੋਸਾ ਕਰਦੇ, ਪੁਰਾਣਿਆਂ ਤੇ ਤਾਂ ਭਰੋਸਾ ਕਰਨਾ ਥੋੜਾ ਜਿਹਾ ਔਖਾ।
ਦੇਖੋ, ਕੋਈ ਜ਼ਰੂਰੀ ਤਾਂ ਨਹੀਂ ਵੀ ਪੁਰਾਣਿਆਂ ਨੂੰ ਹੀ ਮੌਕਾ ਮਿਲੇ ਜੀ, ਮੌਕਾ ਨਵੇਂ ਨੂੰ ਵੀ ਮਿਲ ਸਕਦਾ ਕਿਸੇ ਨੂੰ।
ਨਵੇਂ ਤੇ ਐਂ ਵੀ ਪੁਰਾਣੇ ਉੱਠਣ ਨਹੀਂ ਦੇ ਰਹੇ।
ਨਹੀਂ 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 ਨਹੀਂ, ਕੁਛ ਨਹੀਂ ਕਹਿੰਦੇ ਉੱਠਣ ਨੂੰ, ਕੀ ਕਹਿੰਦੇ ਆ ਜੀ? ਪਹਿਲਾਂ ਸਿੱਧੂ ਸਾਹਿਬ ਸੀ ਇੱਥੇ, ਉਹਨਾਂ ਦੀ ਤੂਤੀ ਬੋਲਦੀ ਸੀ, ਉਸ ਤੋਂ ਬਾਅਦ ਕਾਂਗੜ ਸਾਹਿਬ ਆ ਗਏ।
ਹਾਂ, ਉਹ ਤਾਂ ਤੁਸੀਂ ਉਹਨਾਂ ਦੀ ਤਾਂ ਉਮਰ ਚਲੀ ਗਈ ਜੀ, ਉਹ ਤਾਂ ਨਹੀਂ ਹੋਏ, ਉਹ ਤਾਂ ਉਮਰ ਵਜੋਂ ਉਹ ਹੋਏ।
ਨਹੀਂ ਨਹੀਂ ਨਹੀਂ, ਦੇਖੋ, ਨਹੀਂ, ਦੋ ਇਲੈਕਸ਼ਨਾਂ ਤਾਂ ਬੰਦਾ ਲੜਦਾ, ਉਮਰ ਦਾ ਵੀ ਇਫੈਕਟ ਹੁੰਦਾ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਸਦਾ ਲਈ ਇੱਕ ਲੀਡਰ ਕੋਲੇ ਰਹਿੰਦੀ ਨਹੀਂ ਕਮਾਂਡ, ਲੀਡਰ ਤਾਂ ਬਦਲਦੇ ਰਹਿੰਦੇ ਆ।
ਉਹ ਤਾਂ ਠੀਕ ਆ, ਤੁਹਾਡੀ ਗੱਲ ਮੰਨਦੇ ਵੀ ਸਦਾ ਨਹੀਂ ਰਹਿੰਦੀਆਂ ਚੜ੍ਹਾਈਆਂ ਬੰਦੇ ਆ, ਪਰ ਜਦੋਂ ਚੜ੍ਹਾਈ ਮਿਲਦੀ ਆ ਉਦੋਂ ਕਿਉਂ ਭੁੱਲ ਜਾਂਦੇ ਆ?
ਨਹੀਂ ਰਹਿੰਦੇ ਆ ਜੀ। ਨਹੀਂ ਭੁੱਲਣਾ ਨਹੀਂ ਚਾਹੀਦਾ, ਵੈਸੇ ਨਹੀਂ ਭੁੱਲਣਾ ਚਾਹੀਦਾ ਜੀ।
ਹੁਣ ਨਵਜੋਤ ਸਿੰਘ ਸਿੱਧੂ ਜੀ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਏ ਆ ਤੇ ਲੋਕਾਂ ਨੂੰ ਇੱਕ ਯਕੀਨ ਜੀ ਆਸ ਦੀ ਕਿਰਨ ਬੱਝੀ ਹੈ, ਪਰ ਇਹ ਉਦੋਂ ਵੀ ਬੱਝੀ ਸੀ ਜਦੋਂ ਉਹ ਪੰਜਾਬ ਦੇ ਪ੍ਰਧਾਨ ਬਣੇ ਸੀ ਜਾਂ ਉਹ ਲੋਕਲ ਬਾਡੀ ਦੇ ਮਿਨਿਸਟਰ ਬਣੇ ਸੀ, ਉਦੋਂ ਕਿਉਂ ਨਹੀਂ ਉਹਨਾਂ ਨੇ ਕੰਮ ਕਰਿਆ?
ਫਿਰ ਤੁਸੀਂ ਦੇਖੋ, ਲੋਕਲ ਬਾਡੀ 'ਚ ਕੰਮ ਕਿਉਂ ਨਹੀਂ ਕੀਤਾ ਜੀ?
ਕਿਉਂ ਨਹੀਂ ਕਰਿਆ? ਨਹੀਂ ਕਰਿਆ ਜੀ।
ਇੱਕ ਤੁਸੀਂ ਇੱਕ ਉਹਨਾਂ ਦਾ ਦਾਗ ਦਿਖਾ ਦਿਓ ਵੀ ਇੱਥੇ ਕੋਈ ਕਰਪਸ਼ਨ ਦਾ ਦਾਗ ਲੱਗ ਗਿਆ।
ਦੱਸੋ ਕੀ ਸੁਧਾਰ ਹੋਇਆ? ਤੇ ਦੇਖੋ, ਸਿਰਫ ਇਹ ਨਹੀਂ ਦਾਗ ਤਾਂ ਤਾਂ ਨਹੀਂ ਲੱਗਿਆ ਜਦੋਂ ਕੋਈ ਕੰਮ ਹੀ ਨਹੀਂ ਕਰਿਆ।
ਮੇਰੀ ਗੱਲ ਸੁਣੋ, ਨਹੀਂ ਨਹੀਂ ਨਹੀਂ, ਇਹ ਕਿਵੇਂ ਤੁਸੀਂ ਕਹਿ ਸਕਦੇ ਹੋ ਜੀ ਕੰਮ ਨਹੀਂ ਕੀਤਾ?
ਜੇ ਕੋਈ ਬੰਦਾ ਕੰਮ ਕਰੂ ਫੇਰ ਹੀ ਦਾਗ ਲੱਗੂਗਾ ਨਾ। ਦੱਸੋ ਕਿਹੜਾ ਕੰਮ ਕਰਿਆ? ਲੋਕ ਜਾ ਜਾ ਕੇ ਆਉਂਦੇ ਰਹੇ ਉਹਨਾਂ ਕੋਲੇ ਕੰਮ ਲਈ, ਕਿਸੇ ਦਾ ਕੰਮ ਹੀ ਨਹੀਂ ਹੋਇਆ।
ਨਹੀਂ ਨਹੀਂ, ਦੇਖੋ,
ਉਹ ਕਹਿੰਦੇ ਵੀ ਮੇਰੀ ਸੁਣਦਾ ਨਹੀਂ, ਇਹ ਕੀ ਮਤਲਬ ਤੁਸੀਂ ਮਿਨਿਸਟਰ ਹੋ, ਤੁਸੀਂ ਛੱਡ ਕੇ ਪਾਸੇ ਹੋ ਗਏ।
ਨਹੀਂ ਫਿਰ ਹੋਰ ਕੀ ਕਰਨਾ ਜੀ?
ਦੇਖੋ, ਫਿਰ ਕੰਮ ਕਰਨਗੇ ਤਾਂ ਦਾਗ, ਜੇ ਗੱਡੀ ਰੋਡ ਤੇ ਚੱਲੂਗੀ ਤਾਂ ਐਕਸੀਡੈਂਟ ਉਸੇ ਦਾ ਹੀ ਹੋਊਗਾ।
ਅਸੀਂ ਪੰਜਾਬ ਦੇ ਉਹ ਜਦੋਂ ਕੰਮ ਕਰਨਾ ਕੋਈ
ਜੇ ਉਹਨੂੰ ਕੁਝ ਕਰਨਾ ਹੀ ਨਹੀਂ, ਘਰੇ ਬੈਠੇ, ਤਾਂ ਉਹਦਾ ਥੋੜੀ ਕੋਈ ਹੋਊਗਾ।
ਨਹੀਂ
ਪੰਜਾਬ ਪ੍ਰਧਾਨ ਬਣੇ, ਕੀ ਉਹਨਾਂ ਨੇ ਸੁਧਾਰ ਕਰਤਾ? ਉਲਟਾ ਕਰਤਾ।
ਨਹੀਂ ਨਹੀਂ, ਉਲਟਾ ਨਹੀਂ ਕੀਤਾ ਜੀ, ਪ੍ਰਧਾਨ ਜ਼ਰੂਰ ਬਣਾਤਾ ਉਹਨਾਂ ਨੂੰ, ਜਿਹੜਾ ਏਜੰਡਾ ਸਿੱਧੂ ਸਾਹਿਬ ਲੈ ਕੇ ਆਏ ਸੀ।
ਉਹਨਾਂ ਪੰਜਾਬ ਪ੍ਰਧਾਨ ਦਾ ਮਤਲਬ ਹੁੰਦਾ ਵੀ ਸਾਰਿਆਂ ਨੂੰ ਨਾਲ ਜੋੜ ਕੇ ਚੱਲੋ। ਉਹਨਾਂ ਨੇ ਉਲਟਾ ਗਰੁੱਪ ਬਣਾਤੇ, ਉਹਨਾਂ ਨੇ ਤੋੜੇ ਸੋ ਦੀ ਚੰਗੀ ਤਰ੍ਹਾਂ, ਉਹਨਾਂ ਨੇ ਰਗੜ ਰਗੜ ਕੇ ਮਸਾਲੇ ਲਾਏ ਸਾਰਿਆਂ ਤੇ। ਚੰਨੀ ਨੂੰ ਉਹਨਾਂ ਨੇ ਇੱਕ ਦਿਨ ਨਹੀਂ ਚੰਗਾ ਸਭ ਕਿਹਾ।
ਨਹੀਂ, ਚੰਨੀ ਵਰਗਿਆਂ ਨੂੰ ਦੇਖੋ, ਚੰਨੀ ਨਾਲ ਕੋਈ ਊਂ ਵਿਰੋਧ ਨਹੀਂ ਉਹਨਾਂ ਦਾ। ਚੰਨੀ ਨਾਲ ਸਿਰਫ ਇਹੀ ਸੀ ਵੀ ਤੇਰਾ ਉਹ ਰਿਸ਼ਤੇਦਾਰ, ਤੇਰੇ ਸਾਲੀ ਦਾ ਮੁੰਡਾ, ਉਹ ਸਾਰੇ ਚਾਦਰਾਂ ਵਸਾਈ ਬੈਠੇ ਆ।
ਫੇਰ ਵੀ ਜਿਵੇਂ ਇੰਨਾ ਥੋੜਾ ਸਮਾਂ ਮਿਲਿਆ ਸੀ ਚਰਨਜੀਤ ਚੰਨੀ ਨੂੰ, ਵਧੀਆ ਉਹ ਪੰਜਾਬ ਦੇ ਵਿੱਚ ਨਾਮ ਕਮਾ ਗਿਆ, ਲੋਕਾਂ ਨੇ ਵੀ ਪਸੰਦ ਕਰਿਆ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਕਿਉਂ? ਨਹੀਂ ਨਹੀਂ, ਲੋਕਾਂ ਨੇ ਪਸੰਦ ਕਰੇ ਹੁੰਦੇ ਦੋ ਸੀਟਾਂ ਤੋਂ ਲੜੇ ਜੀ, ਇੱਕ ਤੇ ਵੀ ਨਹੀਂ ਜਿੱਤੇ।
ਉਹ ਤਾਂ ਤੁਹਾਡੀ ਗੱਲ ਮੰਨਦੇ, ਜਦੋਂ ਟੀਮ ਹੀ ਸਾਰੀ ਮਾੜੀ ਸੀ, ਐਂਡ ਦੇ ਵਿੱਚ ਕੀ ਕਰਦੇ ਫਿਰ?
ਨਹੀਂ ਨਹੀਂ ਨਹੀਂ, ਟੀਮ ਮਾੜੀ ਨਹੀਂ ਨਹੀਂ, ਲੀਡਰਾਂ 'ਚ ਵੀ ਕਮੀਆਂ ਰਹਿ ਜਾਂਦੀਆਂ ਜੀ, ਟੀਮ 'ਚ ਨਹੀਂ ਇਕੱਲੀ।
ਧੜੇਬੰਦੀ ਐਡੀ ਜ਼ਿਆਦਾ ਪਾਵਰਫੁਲ ਹੋ ਗਈ ਸੀ ਨਾ ਜੀ, ਉਹ ਤਾਂ ਜਿੱਤਣਾ ਮੁਸ਼ਕਲ ਹੀ ਸੀ।
ਹਾਂ, ਦੇਖ ਲਓ ਫਿਰ ਦੋਨੇ ਸੀਟਾਂ ਹਾਰ ਗਏ ਜੀ।
ਤੇ ਧੜੇਬੰਦੀ ਤਾਂ ਹੁਣ ਵੀ ਫਿਰ
ਰਾਜਾ ਵੜਿੰਗ ਜੀ ਵੀ ਉੱਠ ਕੇ ਘਰ ਨੂੰ ਚਲੇ ਗਏ ਸੀ।
ਤੇ ਧੜੇਬੰਦੀ ਤਾਂ ਫਿਰ ਹੁਣ ਵੀ ਚੱਲੀ ਜਾਂਦੀ ਹੈ ਨਾ, ਧੜੇਬੰਦੀ ਤਾਂ ਹੁਣ ਵੀ ਖਤਮ।
ਉਹਦਾ ਠੀਕ ਹੈ, ਉਹ ਕੁਛ ਸਬੂਤ ਖੁੱਲੇ। ਤੇ ਇਹ ਤਾਂ ਸਾਰੀਆਂ ਪਾਰਟੀਆਂ 'ਚ ਹਮੇਸ਼ਾ ਲਈ ਚੱਲੂਗੀ ਜੀ, ਧੜੇਬੰਦੀ ਨਹੀਂ ਰੁਕਦੀ। ਧੜੇਬੰਦੀ ਨਾਲ ਹੀ ਪਾਰਟੀਆਂ ਵੀ ਮਜ਼ਬੂਤ ਹੁੰਦੀਆਂ। ਜੇ ਇੱਕ ਹੀ ਧੜਾ ਹੈ, ਉਹਨੂੰ ਪਤਾ ਵੀ ਸਾਡੇ ਬਗੈਰ ਗੁਜ਼ਾਰਾ ਹੀ ਕੋਈ ਨਹੀਂ, ਹੋਰ ਹੈ ਹੀ ਨਹੀਂ, ਉਹ ਉਹੋ ਜਿਹਾ ਲੋਕਾਂ ਨਾਲ ਵਿਹਾਰ ਕਰੂ। ਜਦੋਂ ਪਤਾ ਵੀ ਬਰਾਬਰ ਇੱਕ ਹੋਰ ਖੜਾ ਹੈ, ਤਾਂ ਉਦੋਂ ਕੁਦਰਤੀ ਚੁਕੰਨਾ ਹੋ ਕੇ ਮੇਲ ਜੋਲ ਵਧਾਊਗਾ।
ਹੁਣ ਤੁਸੀਂ ਹਲਕਾ Rampura Phul ਤੋਂ ਸੀਨੀਅਰ ਆਗੂ ਕਾਂਗਰਸ ਦੇ, ਇੱਥੋਂ ਦੀ ਧੜੇਬੰਦੀ ਦਾ ਇਹਦੇ ਲਈ ਕੀ ਕਰੋਗੇ ਤੁਸੀਂ ਕੋਈ ਕਦਮ?
ਵਰਕਰ ਜਿਹਨੂੰ ਟਿਕਟ ਮਿਲ ਗਈ, ਸਾਰੇ ਉਹਦੇ ਨਾਲ ਚੱਲ ਪੈਣਗੇ ਜੀ, ਕੋਈ ਧੜੇਬੰਦੀ ਨਹੀਂ ਰਹਿਣੀ।
ਜਿਹੜੀ ਨਵਜੋਤ ਸਿੰਘ ਸਿੱਧੂ ਦੀ ਪਿਛਲੀ ਵਾਰ ਮਹਾਰਾਜ 'ਚ ਰੈਲੀ ਹੋਈ ਆ, ਉਹਨੂੰ ਲੈ ਕੇ ਕੀ ਲੱਗਦਾ ਵੀ ਕਾਂਗਰਸ ਦੇ ਵਿੱਚ ਜਾਨ ਆਈ ਹੈ ਜਾਂ ਕੋਈ ਜਿਹੜੇ ਪੁਰਾਣੇ ਕਾਂਗਰਸੀ ਜਿਨ੍ਹਾਂ ਨੂੰ ਨਹੀਂ ਬੁਲਾਇਆ ਗਿਆ ਉਹਨਾਂ ਨੂੰ ਨਮੋਸ਼ੀ ਆਈ ਹੈ, ਕੀ ਫਰਕ ਪਿਆ?
ਨਹੀਂ ਨਹੀਂ, ਵਰਕਰ ਪੂਰਾ ਉਤਸ਼ਾਹ ਚ ਹੈ ਜੀ, ਉਹਦੇ ਦਾ ਗੱਲਾਂ ਕਰਦਾ ਹੈ। ਹਾਂ, ਅਗਲਾ ਕਹਿੰਦਾ ਵੀ ਸਾਡਾ ਲੀਡਰ ਆਇਆ ਜੀ, ਆਓ ਏਜੰਡਾ ਹੈ ਉਹਦੇ ਕੋਲ ਇੱਕ, ਉਹ ਪੰਜਾਬ ਲਈ ਲੜ ਰਿਹਾ ਹੈ ਤੇ ਅਸੀਂ ਹਾਈ ਕਮਾਂਡ ਤੋਂ ਵੀ ਮੰਗ ਕਰਦੇ ਹਾਂ ਵੀ ਮੌਕਾ ਦੇਣਾ ਚਾਹੀਦਾ ਜੀ ਇਹਨਾਂ ਨੂੰ।
ਚਲੋ, ਇੱਕ ਨਵਜੋਤ ਸਿੰਘ ਸਿੱਧੂ ਦੀ ਰੈਲੀ ਜਿੱਥੇ ਸਫਲ ਹੋਈ ਹੈ, ਸਾਨੂੰ ਉਹਦੀਆਂ ਵਧਾਈਆਂ। ਨਾਲ ਇੱਕ ਇਹ ਹੈ ਵੀ ਉਹਦੇ ਵੀਆਈਪੀ ਗੈਲਰੀ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਚੱਲਦੀ ਸੀ ਤਾਂ ਕੁਝ ਪੱਤਰਕਾਰਾਂ ਦੀ ਜੇਬਾਂ ਕੱਟੇ ਗਿਆ, ਤੁਹਾਡਾ ਵੀ ਮੋਬਾਈਲ ਗਾਇਬ ਹੋਇਆ ਸੀ।
ਇਹ ਦੇਖੋ ਗੱਲ,
ਇਹ ਲੋਕ ਕਿਵੇਂ ਉੱਥੇ ਐਂਟਰ ਕਰ ਗਏ ਉਹਦੇ ਵਿੱਚ ਵੀਆਈਪੀ ਗੈਲਰੀ 'ਚ?
ਇਹ ਤਾਂ ਕੁਦਰਤੀ ਹੁੰਦਾ ਹੈ ਜੀ, ਇਕੱਠ ਦੇ ਵਿੱਚ ਇਹ ਤਾਂ ਹੋ ਜਾਂਦਾ ਉਨੀ
ਇਕੱਠ ਦੇ ਵਿੱਚ ਹੋ ਜਾਂਦਾ ਜੀ, ਵੀਆਈਪੀ ਗੈਲਰੀ 'ਚ ਹੋ ਗਿਆ ਸਾਰਾ ਕੁਝ।
ਹੋ ਜਾਂਦਾ ਜੀ, ਹੋ ਜਾਂਦਾ ਕਈ ਵਾਰੀ। ਕੋਈ ਵੀਆਈਪੀ ਗੈਲਰੀ 'ਚ ਨਹੀਂ ਹੋਇਆ ਜੀ, ਉਹ ਦਰਅਸਲ ਜਦੋਂ ਪੌੜੀਆਂ ਤੋਂ ਉਤਰ ਰਹੇ ਸੀ ਨਾ ਜੀ, ਉਹ ਉੱਥੇ ਜਾ ਕੇ ਹੋਇਆ।
ਹਾਂ, ਉਧਰ ਆਮ ਬੰਦਾ ਤਾਂ ਐਂਟਰ ਹੋ ਹੀ ਨਹੀਂ ਸੀ ਸਕਦਾ।
ਨਹੀਂ, ਸਾਰੇ ਸੀ ਉੱਥੇ, ਕਿਹੜਾ ਕੋਈ ਕਿਸੇ ਨੂੰ ਰੋਕ ਸੀ ਜੀ ਕੋਈ, ਸਾਰੇ ਖੜੇ ਸੀ ਉੱਥੇ।
ਚਲੋ, ਹੁਣ ਅਗਲੀ ਆਪਣੀਆਂ ਕੀ ਨੀਤੀਆਂ ਰਹਿਣਗੀਆਂ ਵੀ ਕਿਸੇ ਮੁੱਦੇ ਤੇ ਤੁਸੀਂ ਕਾਂਗਰਸ ਨੂੰ ਘੇਰੋਗੇ ਜਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਵੇਂ ਪ੍ਰਚਾਰ ਸ਼ੁਰੂ ਕੀਤਾ ਜਾਊਗਾ? ਅਲੱਗ-ਅਲੱਗ ਤੋਂ ਕਰੋਗੇ ਜਾਂ ਕਿਤੇ ਕੋਈ ਮੀਟਿੰਗਾਂ ਕਰਕੇ ਇਕੱਠੇ ਹੋਣ ਦੀ ਕੋਸ਼ਿਸ਼ ਕਰਾਂਗੇ, ਕੀ?
ਨਹੀਂ ਨਹੀਂ, ਇਕੱਠੇ ਵੀ ਹੋਵਾਂਗੇ ਜੀ, ਨਵੇਂ ਇੰਚਾਰਜ ਲਾਤੇ ਸਾਡੇ, ਜੋ ਪ੍ਰੋਗਰਾਮ ਹਾਈ ਕਮਾਂਡ ਦੇਊਗੀ ਥੋੜੇ ਟਾਈਮ ਦੇ ਵਿੱਚ ਹੀ ਉਹ ਸਾਰੇ ਸਾਰੇ ਪੰਜਾਬ 'ਚ ਲਾਗੂ ਹੋਊਗਾ ਜੀ, ਸਾਰੇ ਲੀਡਰ
ਨਹੀਂ, ਲਾ ਤਾਂ ਦਿੰਦੇ ਆ, ਉਹਨਾਂ ਨੂੰ ਮੰਨਦਾ ਕੌਣ ਆ? ਮੰਨ ਲਓ ਇੰਚਾਰਜ ਲਾਤੇ, ਉਹਨਾਂ ਨੂੰ ਮੰਨੋਗੇ ਵੀ?
ਮੰਨਣਗੇ ਜੀ, ਕਿਉਂ ਨਹੀਂ ਮੰਨਣਗੇ?
ਹੁਣ ਤੁਸੀਂ ਨਵਜੋਤ ਸਿੰਘ ਸਿੱਧੂ ਦੀ ਮੰਨੋਗੇ ਜਾਂ ਹਲਕਾ ਇੰਚਾਰਜ ਦੀ ਮੰਨੋਗੇ?
ਜਦੋਂ ਪਾਰਟੀ 'ਚ ਰਹਿਣਾ ਹੈ। ਨਹੀਂ, ਸਿੱਧੂ ਸਾਹਿਬ ਵੀ ਹਾਈ ਕਮਾਂਡ ਨਾਲ ਹੈ, ਹਾਈ ਕਮਾਂਡ ਤੋਂ ਬਾਹਰ ਥੋੜਾ ਹੈ ਸਿੱਧੂ ਸਾਹਿਬ।
ਇਹ ਗੱਲ ਵੇਰੋਤੀ ਹੈਗੀ ਵੀ ਤੁਸੀਂ ਹਲਕਾ ਇੰਚਾਰਜ ਲਗਾਤਾ ਹੈ, ਹੁਣ ਤੁਸੀਂ ਉਹਦੇ ਕਹੇ ਮੁਤਾਬਕ ਚੱਲੋਗੇ ਜਾਂ ਸਿੱਧੂ ਸਾਹਿਬ ਦੇ ਕਹੇ ਮੁਤਾਬਕ ਚੱਲੋਗੇ?
ਨਹੀਂ ਨਹੀਂ, ਸਿੱਧੂ ਸਾਹਿਬ ਵੀ ਜਦੋਂ ਪੰਜਾਬ ਦੇ ਇੰਚਾਰਜ ਲੱਗ ਗਏ, ਕੁਦਰਤੀ ਸਾਰੇ ਉਹਨਾਂ ਦੇ ਨਾਲ ਹੀ ਹੈ ਜੀ।
ਚਲੋ, ਅਸੀਂ ਆਸ਼ਾ ਕਰਦੇ ਹਾਂ ਵੀ ਕਾਂਗਰਸ ਪਾਰਟੀ ਅੱਗੇ ਨਾਲੋਂ ਵਧੀਆ ਆਪਦਾ ਗ੍ਰਾਫ ਲੈ ਕੇ ਆਊਗੀ, ਲੋਕ ਸਭਾ ਚੋਣਾਂ ਦੇ ਵਿੱਚ ਵਧੀਆ ਪ੍ਰਦਰਸ਼ਨ ਕਰੂਗੀ, ਤਾਂ ਕਿ ਇਹ ਉੱਪਰ ਹਾਈ ਕਮਾਂਡ ਨੂੰ ਨਿਰਾਸ਼ ਨਾ ਕਰਨ, ਕੁਛ ਨਾ ਕੁਛ ਪੰਜਾਬ ਦੇ ਵਿੱਚੋਂ ਸੀਟਾਂ ਜਿੱਤ ਕੇ ਉਹਨਾਂ ਨੂੰ ਭੇਜਣ। ਸੋ ਰਾਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।